ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸੁਣਾਂਗੇ ਕਹਾਣੀ ਸੁਬੇਦਾਰਾਂ ਦੀ ਧੀ, ਜਿਸ ਦੀ ਲੇਖਕ ਨੇ ਕਿਰਨਪਾਲ ਕੌਰ ਜੀ। ਕਹਾਣੀ ਸ਼ੁਰੂ ਕਰਦੇ ਹਾਂ। ਆਸ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੇਗੀ। ਤਰਸੇਮ ਆਪਣੇ ਘਰ ਦੇ ਕੁਝ ਕੰਮ ਕਰ ਰਿਹਾ ਹੁੰਦਾ ਕਿ ਮਹਿੰਦਰ ਉਸਦੇ ਘਰ ਆਉਂਦਾ ਹੈ ਤੇ ਮਜ਼ਾਕੀਆ ਲਿਹਾਜ਼ ਵਿੱਚ ਤਰਸੇਮ ਨੂੰ ਕਹਿੰਦਾ, ਕਿਵੇਂ ਆ ਤਰਸੇਮ ਬਾਈ, ਸੁਬੇਦਾਰਾਂ ਦੀ ਧੀ ਨੇ ਕੰਮ ਲਾਇਆ ਹੋਇਆ ਏ। ਤਰਸੇਮ ਨੇ ਕਿਹਾ, ਆ ਜਾ ਆ ਜਾ, ਕਰ ਲੈ ਮਜ਼ਾਕ, ਸਮਾਂ ਚੱਲਦਾ ਏ ਤੇਰਾ। ਮਹਿੰਦਰ ਬੋਲਿਆ, ਲੈ ਦੱਸ, ਹੁਣ ਮੈਂ ਮਜ਼ਾਕ ਵੀ ਨਹੀਂ ਕਰ ਸਕਦਾ? ਤਰਸੇਮ ਕਹਿੰਦਾ, ਤੂੰ ਕੀ ਜਾਣੇ ਸੁਬੇਦਾਰਾਂ ਦੀ ਧੀ ਕੀ ਹੁੰਦੀ ਹੈ, ਉਹ ਤਾਂ ਮੈਂ ਹੀ ਜਾਣਦਾ ਹਾਂ ਜਿਸ ਨੇ ਵਿਆਹ ਕੇ ਲਿਆਂਦੀ ਹੈ। ਮਹਿੰਦਰ ਕਹਿਣ ਲੱਗਾ, ਅੱਛਾ, ਅਸੀਂ ਨਹੀਂ ਜਾਣਦੇ, ਸਾਰਾ ਪਿੰਡ ਜਾਣਦਾ ਹੈ ਸੁਬੇਦਾਰਾਂ ਦੀ ਧੀ ਨੂੰ। ਜੋ ਸੁਬੇਦਾਰਾਂ ਦੀ ਧੀ ਨੇ ਕੰਮ ਕੀਤੇ ਹਨ, ਉਹ ਹੋਰ ਕੋਈ ਨਹੀਂ ਕਰ ਸਕਦਾ। ਤਰਸੇਮ ਬੋਲਿਆ, ਉਹ ਤਾਂ ਹੈ ਭਰਾਵਾ, ਬਰਬਾਦ ਹੋ ਚੱਲੇ ਸੀ, ਉਸਨੇ ਹੀ ਆ ਕੇ ਬਚਾ ਲਿਆ, ਸਾਡਾ ਤਾਂ ਸਾਰਾ ਕੁਛ ਹੀ ਲੁੱਟਿਆ ਜਾਣਾ ਸੀ। ਮਹਿੰਦਰ ਬੋਲਿਆ, ਰੱਬ ਦਾ ਸ਼ੁਕਰ ਕਰਿਆ ਕਰ ਜੋ ਤੇਰੇ ਸੰਜੋਗ ਇਸ ਦੇ ਨਾਲ ਜੁੜੇ, ਨਹੀਂ ਤਾਂ ਕੌਣ ਇੰਨਾ ਸਬਰ ਕਰਦਾ ਏ, ਕੌਣ ਇੰਨੀਆਂ ਵੱਡੀਆਂ ਗਲਤੀਆਂ ਮਾਫ਼ ਕਰਦਾ ਏ। ਬਹੁਤ ਵੱਡਾ ਜਿਗਰਾ ਚਾਹੀਦਾ ਏ ਗਲਤੀਆਂ ਮਾਫ਼ ਕਰਨ ਲਈ। ਤਰਸੇਮ ਨੇ ਕਿਹਾ, ਸਹੀ ਕਿਹਾ, ਚੱਲ ਅੰਦਰ ਬੈਠ ਕੇ ਗੱਲ ਕਰਦੇ ਹਾਂ, ਸਾਰਾ ਸਮਾਨ ਟਰਾਲੀ ਉੱਪਰ ਲੱਦ ਦਿੱਤਾ ਏ, ਚਾਹ ਪੀ ਕੇ ਛੱਡ ਆਵਾਂਗੇ। ਅਸਲ ਵਿੱਚ ਤਰਸੇਮ ਦੇ ਘਰ ਉਸਦੀ ਬੇਟੀ ਜੈਸਮੀਨ ਦੇ ਵਿਆਹ ਦਾ ਕਾਰਜ ਸਮਾਪਤ ਹੋਇਆ ਸੀ, ਜਿਸ ਕਰਕੇ ਟੈਂਟ ਦਾ ਸਮਾਨ ਟਰਾਲੀ ਉੱਪਰ ਲੱਦਿਆ ਸੀ। ਤਰਸੇਮ ਤੇ ਮਹਿੰਦਰ ਨੇ ਸਮਾਨ ਛੱਡ ਕੇ ਆਉਣਾ ਸੀ। ਤਰਸੇਮ ਚੜ੍ਹਦੀ ਜਵਾਨੀ ਵਿੱਚ ਬਹੁਤ ਹੀ ਸੋਹਣਾ ਸੀ। ਛੇ ਫੁੱਟ ਕੱਦ, ਕਣਕ ਵਿੰਨਾ ਰੰਗ, ਚੌੜੀ ਛਾਤੀ। ਤਰਸੇਮ ਜਿੰਮ ਦਾ ਵੀ ਬਹੁਤ ਸ਼ੌਕੀਨ ਸੀ। ਤਰਸੇਮ ਦੀ ਬਤਾਲੀ ਇੰਚ ਛਾਤੀ ਤੇ ਅਠਾਰਾਂ ਇੰਚ ਦਾ ਡੋਲਾ ਪੂਰੇ ਪਿੰਡ ਵਿੱਚ ਮਸ਼ਹੂਰ ਸੀ। ਤਰਸੇਮ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਤਿੰਨੋਂ ਭੈਣਾਂ ਵੱਡੀਆਂ ਸਨ, ਇਸ ਲਈ ਤਰਸੇਮ ਆਪਣੀਆਂ ਭੈਣਾਂ ਦਾ ਲਾਡਲਾ ਵੀਰ ਸੀ। ਤਰਸੇਮ ਦੇ ਪਿਓ ਕੋਲ ਵੀ ਚਾਲੀ ਕਿੱਲੇ ਜ਼ਮੀਨ ਦੇ ਸਨ। ਪਿੰਡ ਵਿੱਚ ਕਹਿੰਦੇ ਕਹਾਉਂਦੇ ਜ਼ਿਮੀਂਦਾਰ ਸਨ। ਪਿੰਡ ਵਿੱਚ ਪੂਰੀ ਠੁੱਕ ਸੀ। ਪਰਮਾਤਮਾ ਦੀ ਕਿਰਪਾ ਨਾਲ ਤਰਸੇਮ ਦੇ ਘਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਤਰਸੇਮ ਤੇ ਮਹਿੰਦਰ ਕਮਰੇ ਵਿੱਚ ਬੈਠੇ ਸਨ। ਘਰ ਵਿੱਚ ਕੰਮ ਕਰਨ ਵਾਲੀ ਉਹਨਾਂ ਨੂੰ ਚਾਹ ਤੇ ਕੁਝ ਮਠਿਆਈ ਦੇ ਗਈ। ਚਾਹ ਪੀਣ ਲੱਗੇ ਮਹਿੰਦਰ ਨੇ ਤਰਸੇਮ ਨੂੰ ਪੁੱਛਿਆ, ਸੁਬੇਦਾਰਾਂ ਦੀ ਧੀ ਨਜ਼ਰ ਨਹੀਂ ਆਉਂਦੀ ਅੱਜ? ਤਰਸੇਮ ਕਹਿਣ ਲੱਗਿਆ, ਉਹ ਸ਼ਹਿਰ ਗਈ ਹੈ, ਕੁਝ ਸਮਾਨ ਲੈ ਕੇ ਆਉਣਾ ਸੀ। ਮਹਿੰਦਰ ਨੇ ਕਿਹਾ, ਕੱਲੀ ਗਈ ਹੈ, ਤੈਨੂੰ ਨਹੀਂ ਨਾਲ ਲੈ ਕੇ ਗਈ? ਤਰਸੇਮ ਬੋਲਾ, ਕਰ ਲੈ ਮਸ਼ਕਰੀਆਂ। ਮਹਿੰਦਰ ਨੇ ਕਿਹਾ, ਮਸ਼ਕਰੀ ਨਹੀਂ, ਮੈਂ ਤਾਂ ਵੈਸੇ ਹੀ ਪੁੱਛਿਆ ਏ, ਅੱਜ ਇਹ ਇਕੱਲੀ ਗਈ ਹੈ? ਤਰਸੇਮ ਨੇ ਕਿਹਾ, ਨਹੀਂ, ਮੁੰਡਾ ਗਿਆ ਏ ਨਾਲ, ਬਸ ਆਪਾਂ ਵੀ ਚੱਲਦੇ ਹਾਂ, ਪੈਸੇ ਦਾ ਹਿਸਾਬ ਕਿਤਾਬ ਤਾਂ ਮੈਂ ਹੀ ਕਰਨਾ ਏ। ਮਹਿੰਦਰ ਕਹਿਣ ਲੱਗਾ, ਕੁਝ ਜ਼ਰੂਰੀ ਸਮਾਨ ਹੋਊਗਾ ਜਿਹੜਾ ਲੈਣ ਗਈ ਹੈ। ਤਰਸੇਮ ਕਹਿੰਦਾ, ਤੇਥੋਂ ਕਾਹਦਾ ਲੁਕੋ, ਜੈਸਮੀਨ ਦੀ ਕੁਛ ਗਹਿਣੇ ਬਣਨ ਦਿੱਤੇ ਸਨ, ਉਹੀ ਫੜਨ ਗਈ ਹੈ। ਮਹਿੰਦਰ ਨੇ ਕਿਹਾ, ਅਜੇ ਹੋਰ ਵੀ ਕੁਛ ਰਹਿੰਦਾ ਸੀ ਦੇਣ ਵੱਲੋਂ? ਇੰਨਾ ਕੁਝ ਤਾਂ ਦੇ ਕੇ ਆਏ ਹਾਂ ਆਪਾਂ ਉਸ ਦਿਨ ਮੰਗਣੇ ਤੇ, ਸਾਰਿਆਂ ਨੂੰ ਪਾ ਕੇ ਆਏ ਹਾਂ। ਤਰਸੇਮ ਬੋਲਿਆ, ਉਹ ਤਾਂ ਸਾਰਿਆਂ ਨੂੰ ਪਾ ਕੇ ਆਏ ਹਾਂ, ਪਰ ਜਸਮੀਨ ਨੂੰ ਤਾਂ ਮਿਲਣੀ ਕਰਕੇ।
ਮਿਲਣੀ ਕਰਨ ਗਏ ਹੀ ਪਾ ਆਵਾਂਗੇ ਨਾ, ਬਸ ਉਹੀ ਰਹਿੰਦੇ ਸੀ। ਉਹ ਹੁਣ ਪਰਸੋਂ ਜਾਵਾਂਗੇ ਮਿਲਣੀ ਕਰਨ, ਪਾ ਆਵਾਂਗੇ। ਮਹਿੰਦਰ ਨੇ ਕਿਹਾ, ਵੈਸੇ ਰੱਬ ਦਾ ਰੂਪ ਹੈ ਤੇਰੀ ਘਰਵਾਲੀ, ਨਹੀਂ ਤਾਂ ਕੌਣ ਕਰਦਾ ਇੰਨਾ। ਹੁਣ ਤਾਂ ਸਕੀਆਂ ਧੀਆਂ ਨੂੰ ਵੀ ਕੋਈ ਇੰਨਾ ਦਾਜ ਨਹੀਂ ਦਿੰਦਾ ਜਿੰਨਾ ਜੈਸਮੀਨ ਨੂੰ ਦਿੱਤਾ। ਤਰਸੇਮ ਨੇ ਕਿਹਾ, ਹਾਂ ਯਾਰ, ਤੂੰ ਸਹੀ ਕਿਹਾ, ਤੂੰ ਖੁਦ ਹੀ ਦੇਖ ਲਾ, ਗੱਡੀ ਤੱਕ ਦੇ ਦਿੱਤੀ। ਮਹਿੰਦਰ ਨੇ ਕਿਹਾ, ਹਾਂ ਸੱਚ, ਮੈਂ ਤਾਂ ਭੁੱਲ ਹੀ ਗਿਆ, ਇਹ ਗੱਡੀ ਕਿੱਥੋਂ ਲਿਆਂਦੀ? ਤੂੰ ਤਾਂ ਮੇਰੇ ਬਿਨਾਂ ਕਦੇ ਕੁਛ ਲੈ ਕੇ ਨਹੀਂ ਆਇਆ। ਤਰਸੇਮ ਬੋਲਿਆ, ਉਹ ਭਰਾਵਾ, ਨਾਨਕਿਆਂ ਨੇ ਦਿੱਤੀ ਹੈ। ਮਹਿੰਦਰ ਨੇ ਕਿਹਾ, ਮਤਲਬ ਤੇਰੇ ਸਹੁਰਿਆਂ ਨੇ? ਤਰਸੇਮ ਬੋਲਿਆ, ਤੇ ਹੋਰ ਕਿਹੜੇ ਨਾਨਕੇ ਐ ਜੈਸਮੀਨ ਦੇ, ਸੂਬੇਦਾਰਾਂ ਨੇ ਦਿੱਤੀ ਹੈ। ਮਹਿੰਦਰ ਬੋਲਿਆ, ਅੱਛਾ, ਮੈਂ ਵੀ ਸੋਚਾਂ ਤਰਸੇਮ ਤਾਂ ਮੈਨੂੰ ਹਰ ਗੱਲ ਦੱਸਦਾ, ਫਿਰ ਗੱਡੀ ਦਾ ਮੈਨੂੰ ਕਿਉਂ ਨਹੀਂ ਦੱਸਿਆ? ਤਰਸੇਮ ਬੋਲਿਆ, ਮੌਕੇ ਤੇ ਹੀ ਪ੍ਰੋਗਰਾਮ ਬਣਿਆ, ਇਸ ਲਈ ਦੱਸਣ ਦਾ ਮੌਕਾ ਨਹੀਂ ਮਿਲਿਆ। ਚੱਲ ਚੱਲੀਏ ਹੁਣ ਆਪਾਂ ਵੀ, ਫਿਰ ਆਪਾਂ ਨੂੰ ਦੇਰ ਹੋ ਜਾਵੇਗੀ। ਮਹਿੰਦਰ ਕਹਿਣ ਲੱਗਾ, ਪਹਿਲਾਂ ਇੱਕ ਗੱਲ ਹੋਰ ਦੱਸ, ਜੈਸਮੀਨ ਦੀ ਸਰਟੀਫਿਕੇਟ ਦਾ ਕੀ ਬਣਿਆ? ਉਸ ਦੀ ਤਾਂ ਮਾਂ ਦਾ ਨਾਮ। ਮਹਿੰਦਰ ਬੋਲ ਹੀ ਰਿਹਾ ਸੀ ਕਿ ਤਰਸੇਮ ਨੇ ਵਿੱਚੋਂ ਟੋਕਦੇ ਹੋਏ ਕਿਹਾ, ਜਲਦੀ ਚੱਲ ਹੁਣ ਤੂੰ, ਇੱਕ ਤਾਂ ਤੂੰ ਗੱਲਾਂ ਬਹੁਤ ਪੁੱਛਦਾ ਏ, ਲੱਗਦਾ ਤੂੰ ਮੈਨੂੰ ਸੁਬੇਦਾਰਾਂ ਦੀ ਧੀ ਤੋਂ ਗਾਲਾਂ ਪਵਾਵੇਂਗਾ, ਆਪਾਂ ਤਾਂ ਪਹਿਲਾਂ ਹੀ ਬਹੁਤ ਲੇਟ ਆਂ। ਮਹਿੰਦਰ ਨੇ ਕਿਹਾ, ਚੱਲ ਚੱਲ, ਨਹੀਂ ਕਰਦਾ ਗੱਲਾਂ, ਜਲਦੀ ਚੱਲ, ਦੇਖੀ ਕਿਤੇ ਤੇਰੇ ਨਾਲ ਮੈਨੂੰ ਵੀ ਸੁਬੇਦਾਰਾਂ ਦੀ ਧੀ ਗਾਲਾਂ ਕੱਢੇ। ਦੋਨੋਂ ਜਾਣੇ ਹੱਸਦੇ ਹੱਸਦੇ ਟਰੈਕਟਰ ਉੱਪਰ ਬੈਠ ਜਾਂਦੇ ਹਨ ਤੇ ਟੈਂਟ ਦਾ ਸਮਾਨ ਛੱਡਣ ਲਈ ਤੁਰ ਪੈਂਦੇ ਹਨ। ਤਰਸੇਮ ਤੇ ਮਹਿੰਦਰ ਦੋਨੋਂ ਟਰੈਕਟਰ ਟਰਾਲੀ ਲੈ ਪਿੰਡੋਂ ਤੁਰ ਪੈਂਦੇ ਹਨ। ਰਸਤੇ ਵਿੱਚ ਜਾਂਦੇ ਉਹ ਗੱਲਾਂ ਬਾਤਾਂ ਕਰਦੇ ਰਹਿੰਦੇ ਹਨ। ਕੁਝ ਪੁਰਾਣੀਆਂ ਗੱਲਾਂ ਯਾਦ ਕਰਦੇ ਹਨ ਤੇ ਕੁਝ ਵਿਆਹ ਦੀਆਂ ਗੱਲਾਂ ਕਰਦੇ ਹਨ। ਤਰਸੇਮ ਤੇ ਮਹਿੰਦਰ ਦੀ ਦੋਸਤੀ ਬਹੁਤ ਪੁਰਾਣੀ ਸੀ। ਦੋਨੋਂ ਬਹੁਤ ਪੱਕੇ ਜਿਗਰੀ ਯਾਰ ਸਨ। ਜ਼ਿੰਦਗੀ ਦੇ ਹਰ ਦੁੱਖ ਸੁੱਖ ਵਿੱਚ ਇੱਕ ਦੂਜੇ ਦੇ ਨਾਲ ਖੜ੍ਹਦੇ ਸਨ। ਤਰਸੇਮ ਦੀ ਜ਼ਿੰਦਗੀ ਵਿੱਚ ਬਹੁਤ ਉਤਰਾਅ ਚੜ੍ਹਾਅ ਆਏ, ਪਰ ਮਹਿੰਦਰ ਨੇ ਕਦੇ ਵੀ ਉਸਨੂੰ ਪਿੱਠ ਨਹੀਂ ਦਿਖਾਈ ਸੀ। ਹਰ ਚੰਗੇ ਮਾੜੇ ਸਮੇਂ ਵਿੱਚ ਮਹਿੰਦਰ ਉਸਦੇ ਨਾਲ ਖੜ੍ਹਾ ਸੀ। ਗੱਲਾਂ ਬਾਤਾਂ ਕਰਦੇ ਸ਼ਹਿਰ ਪਹੁੰਚ ਗਏ ਤੇ ਟੈਂਟ ਵਾਲੇ ਸਮਾਨ ਦੀ ਦੁਕਾਨ ਉੱਪਰ ਟਰੈਕਟਰ ਜਾ ਲਗਾਇਆ। ਅੱਜ ਟਰੈਕਟਰ ਤੋਂ ਉਤਰ ਕੇ ਤਰਸੇਮ ਟੈਂਟ ਵਾਲੇ ਭਾਈ ਨਾਲ ਗੱਲ ਕਰ ਹੀ ਰਿਹਾ ਸੀ ਕਿ ਉਸਦੇ ਫੋਨ ਦੀ ਘੰਟੀ ਵੱਜੀ ਤਾਂ ਤਰਸੇਮ ਨੇ ਫੋਨ ਦੇਖਿਆ ਤਾਂ ਫੋਨ ਜੀਤੀ ਦਾ ਸੀ। ਜੀਤੀ ਨਾਲ ਗੱਲ ਕਰਨ ਤੋਂ ਬਾਅਦ ਤਰਸੇਮ ਮਹਿੰਦਰ ਨੂੰ ਕਿਹਾ, ਚੱਲ ਯਾਰ, ਤੂੰ ਇਸ ਸਮਾਨ ਦੀ ਗਿਣਤੀ ਕਰਵਾ, ਮੈਂ ਜਰਾ ਕੁ ਸੁਨਿਆਰੇ ਕੋਲ ਜਾ ਆਵਾਂ, ਜੀਤੀ ਉੱਥੇ ਬੈਠੀ ਮੇਰੀ ਉਡੀਕ ਕਰ ਰਹੀ ਹੈ। ਮਹਿੰਦਰ ਬੋਲਿਆ, ਹਾਂ ਕੋਈ ਗੱਲ ਨਹੀਂ, ਤੂੰ ਬੇਫਿਕਰ ਹੋ ਕੇ ਜਾ, ਇੱਥੇ ਮੈਂ ਸਭ ਸੰਭਾਲ ਲੈਂਦਾ ਹਾਂ। ਤਰਸੇਮ ਕਹਿਣ ਲੱਗਾ, ਇੱਦਾਂ ਕਰੀਂ, ਸਾਰੇ ਪੈਸੇ ਦਾ ਹਿਸਾਬ ਕਿਤਾਬ ਲਿਖਵਾ ਲਈਂ, ਫਿਰ ਆ ਕੇ ਕਰਦਾ ਹਾਂ ਗੱਲਬਾਤ। ਜਿੰਨੇ ਕੁ ਬਣਦੇ ਹੋਏ ਕੁਝ ਕੁ ਦੇ ਚੱਲਾਂਗੇ, ਕੁਝ ਫਿਰ ਦੇ ਦਾਂਗੇ। ਮਹਿੰਦਰ ਨੇ ਕਿਹਾ, ਤੂੰ ਬੇਫਿਕਰ ਹੋ ਕੇ ਜਾ, ਪੈਸੇ ਕਿਤੇ ਨਹੀਂ ਚੱਲੇ, ਕਰ ਲਵਾਂਗੇ ਵਾਧਾ ਘਾਟਾ। ਤਰਸੇਮ ਨੇ ਕਿਹਾ, ਚੱਲ ਠੀਕ ਹੈ ਫਿਰ। ਇੰਨਾ ਕਹਿ ਤਰਸੇਮ ਨੇ ਟੈਂਟ ਵਾਲੇ ਭਾਈ ਦਾ ਮੋਟਰਸਾਈਕਲ ਚੁੱਕਿਆ ਤੇ ਉੱਥੋਂ ਚਲਾ ਗਿਆ। ਮਹਿੰਦਰ ਨੇ ਸਾਰੇ ਸਮਾਨ ਦੀ ਗਿਣਤੀ ਕਰਵਾਈ ਤੇ ਹਰ ਇਕੱਲੀ ਇਕੱਲੀ ਚੀਜ਼ ਉਸਨੇ ਗਿਣਵਾ ਕੇ ਅੰਦਰ ਰਖਵਾ ਦਿੱਤੀ। ਕਾਊਂਟਰ ਉੱਪਰ ਬੈਠ ਗਿਆ ਹਿਸਾਬ ਕਿਤਾਬ ਕਰਵਾਉਣ ਲਈ। ਸਾਰਾ ਹਿਸਾਬ ਕਿਤਾਬ ਕਰਨ ਤੋਂ ਬਾਅਦ ਮਹਿੰਦਰ ਨੇ ਇੱਕ ਬਿੱਲ ਤਿਆਰ ਕਰਵਾ ਲਿਆ। ਕੁਝ ਨੋਟਾਂ ਕੱਢ ਕਾਊਂਟਰ ਉੱਪਰ ਰੱਖ ਦਿੱਤੀ ਤੇ ਸਾਰਾ ਬੈਲੈਂਸ ਕਲੀਅਰ ਕਰਨ ਲਈ ਆਖਿਆ। ਇੱਕ ਪਾਸੇ ਬੈਠਾ ਇੱਕ ਓਪਰਾ ਜਿਹਾ ਆਦਮੀ ਇਹ ਸਭ ਕੁਝ ਦੇਖ ਰਿਹਾ ਸੀ। ਉੱਠ ਕੇ ਕਾਊਂਟਰ ਕੋਲ ਆਇਆ ਤੇ ਉਸਨੇ ਪੁੱਛਿਆ, "ਬਾਈ, ਤੇਰਾ ਤੇ ਤਰਸੇਮ ਦਾ ਆਪਸ ਵਿੱਚ ਕੀ ਰਿਸ਼ਤਾ ਹੈ?" ਮਹਿੰਦਰ ਉਸ ਵੱਲ ਚੁੱਪਚਾਪ ਦੇਖਣ ਲੱਗਿਆ ਤੇ ਟੈਂਟ ਵਾਲੇ ਭਾਈ ਨੇ ਉਸ ਨੂੰ ਜਵਾਬ ਦਿੱਤਾ, "ਕਿਉਂ ਵੱਡੇ ਬਾਈ, ਤੈਨੂੰ ਇਹ ਪੁੱਛਣ ਦੀ ਲੋੜ ਕਿਉਂ ਪੈ ਗਈ?" ਓਪਰਾ ਆਦਮੀ, ਜਿੱਥੋਂ ਤੱਕ ਮੈਂ ਜਾਣਦਾ ਹਾਂ, ਮਹਿੰਦਰ ਇਕੱਲਾ ਹੀ ਮਾਪਿਆਂ ਦਾ ਪੁੱਤ ਹੈ। ਉਸ ਦੀ ਕੋਈ ਸਕਾ ਭੈਣ ਨਹੀਂ ਸੀ। ਇਸ ਤਰ੍ਹਾਂ ਇਸ ਨੇ ਸਾਰਾ ਹਿਸਾਬ ਕਿਤਾਬ ਕਲੀਅਰ ਕਰ ਦਿੱਤਾ। ਇਸ ਤਰ੍ਹਾਂ ਤਾਂ ਕੋਈ ਭਰਾ ਵੀ ਨਹੀਂ ਕਰਦਾ, ਇਸ ਲਈ ਪੁੱਛਿਆ। ਮਹਿੰਦਰ ਨੇ ਕਿਹਾ, ਬਾਈ, ਤਰਸੇਮ ਮੇਰਾ ਭਰਾ ਨਹੀਂ, ਭਰਾਵਾਂ ਨਾਲੋਂ ਕਿਤੇ ਵੱਧ ਹੈ। ਓਪਰਾ ਆਦਮੀ ਮਹਿੰਦਰ ਦੇ ਮੂੰਹ ਵੱਲ ਦੇਖ ਰਿਹਾ ਸੀ। ਟੈਂਟ ਵਾਲਾ ਭਾਈ, ਇਹ ਤਰਸੇਮ ਦਾ ਪੱਕਾ ਜਿਗਰੀ ਯਾਰ ਹੈ। ਇਹਨਾਂ ਦੋਹਾਂ ਵਿੱਚ ਕੋਈ ਪਰਦਾ ਨਹੀਂ ਹੈ ਤੇ ਨਾ ਹੀ ਕੋਈ ਫਰਕ ਹੈ। ਇਹ ਸਮਝੋ ਕਿ ਦੋਹਾਂ ਨੇ ਆਪਸ ਪੱਗ ਵਟਾਈ ਹੈ। ਓਪਰੇ ਆਦਮੀ ਨੇ ਕਿਹਾ, ਅੱਛਾ, ਫਿਰ ਤਾਂ ਬਾਈ ਤੈਨੂੰ ਤਰਸੇਮ ਬਾਰੇ ਹਰ ਇੱਕ ਗੱਲ ਪਤਾ ਹੋਊਗੀ। ਇੱਕ ਗੱਲ ਦੱਸ, ਜਿੱਥੋਂ ਤੱਕ ਮੈਂ ਤਰਸੇਮ ਨੂੰ ਜਾਣਦਾ, ਉਸਦੇ ਵਿਆਹ ਨੂੰ ਤਾਂ ਮਸਾਂ ਹੀ ਅਠਾਰਾਂ ਕੁ ਸਾਲ ਹੋਏ ਹਨ। ਮਹਿੰਦਰ ਚੁੱਪਚਾਪ ਉਸਦੀ ਗੱਲ ਸੁਣ ਰਿਹਾ ਸੀ ਤੇ ਉਸਦੇ ਮੂੰਹ ਵੱਲ ਵੇਖ ਰਿਹਾ ਸੀ। ਤੇ ਜਦ ਮੈਂ ਪਿਛਲੀ ਵਾਰ ਬਾਹਰ ਗਿਆ ਸੀ, ਉਸ ਟਾਈਮ ਉਸਦੇ ਘਰ ਬੇਟੇ ਨੇ ਜਨਮ ਲਿਆ ਸੀ ਤੇ ਮੈਂ ਸੁਣ ਰਿਹਾ ਕਿ ਉਸਨੇ ਆਪਣੀ ਕੁੜੀ ਦਾ ਵਿਆਹ ਕੀਤਾ ਹੈ। ਮੇਰੇ ਕੁਛ ਗੱਲ ਹਜ਼ਮ ਨਹੀਂ ਹੋ ਰਹੀ। ਮਹਿੰਦਰ ਨੇ ਉਸ ਵੱਲ ਦੇਖਿਆ ਤੇ ਮੁਸਕਰਾ ਕੇ ਕਿਹਾ, ਇਸ ਵਿੱਚ ਹਜ਼ਮ ਹੋਣ ਵਾਲੀ ਕਿਹੜੀ ਗੱਲ ਹੈ? ਇਸ ਬਾਰੇ ਤਾਂ ਸਾਰੇ ਪਿੰਡ ਨੂੰ ਪਤਾ ਹੈ, ਕੀ ਤੈਨੂੰ ਨਹੀਂ ਪਤਾ? ਟੈਂਟ ਵਾਲਾ ਭਾਈ, ਉਹ ਛੱਡ ਮਹਿੰਦਰ ਬਾਈ, ਇਸ ਨੂੰ ਕੀ ਪਤਾ, ਐਵੇਂ ਭਕਾਈ ਮਾਰੀ ਜਾਂਦਾ। ਕਿਹੜੀ ਗੱਲ ਕਿਹਦੇ ਨਾਲ ਕਰਨੀ ਹੈ, ਇਸ ਨੂੰ ਉਹ ਤਾਂ ਪਤਾ ਨਹੀਂ ਚੱਲਦਾ। ਚੌਦਾਂ ਪੰਦਰਾਂ ਸਾਲ ਬਾਹਰ ਰਹਿ ਕੇ ਇਸ ਦਾ ਦਿਮਾਗ ਵੀ ਅੰਗਰੇਜ਼ਾਂ ਵਰਗਾ ਹੋ ਗਿਆ। ਓਪਰੇ ਭਾਈ ਨੇ ਕਿਹਾ, ਇਸ ਵਿੱਚ ਭਕਾਈ ਵਾਲੀ ਕਿਹੜੀ ਗੱਲ ਹੈ? ਮੈਂ ਤਾਂ ਸੁਭਾਵਿਕ ਹੀ ਪੁੱਛਿਆ ਹੈ। ਇਸ ਤਰ੍ਹਾਂ ਗੱਲਾਂ ਬਾਤਾਂ ਚੱਲਦੀਆਂ ਹੁੰਦੀਆਂ ਹਨ ਕਿ ਤਰਸੇਮ ਵੀ ਉੱਥੇ ਆ ਜਾਂਦਾ ਹੈ, ਜਿਸ ਨੂੰ ਵੇਖ ਕੇ ਓਪਰਾ ਭਾਈ ਥੋੜ੍ਹਾ ਘਬਰਾ ਜਾਂਦਾ ਹੈ। ਟੈਂਟ ਵਾਲਾ ਭਾਈ ਉਹ ਓਪਰੇ ਭਾਈ ਨੂੰ ਅੱਖਾਂ ਨਾਲ ਘੂਰ ਰਿਹਾ ਹੁੰਦਾ ਤੇ ਜਾਣ ਦਾ ਇਸ਼ਾਰਾ ਕਰਦਾ ਹੈ। ਮਹਿੰਦਰ ਟੈਂਟ ਵਾਲੇ ਭਾਈ ਨੂੰ ਇਸ਼ਾਰਾ ਕਰਦਾ ਦੇਖ ਲੈਂਦਾ ਹੈ ਤੇ ਕਹਿੰਦਾ ਹੈ, ਤੂੰ ਉਸ ਨੂੰ ਕਿਉਂ ਘੂਰ ਰਿਹਾ ਸੀ? ਜੋ ਸੱਚ ਹੈ ਉਹੀ ਤਾਂ ਸੱਚ ਹੈ, ਅਸੀਂ ਕਿਹੜਾ ਸੱਚ ਤੋਂ ਭੱਜਦੇ ਹਾਂ। ਤਰਸੇਮ ਕਹਿਣ ਲੱਗਿਆ, ਕੀ ਗੱਲ ਹੋ ਗਈ? ਸੱਚ ਤੋਂ ਕੌਣ ਭੱਜ ਰਿਹਾ? ਮਹਿੰਦਰ ਨੇ ਕਿਹਾ, ਨਹੀਂ, ਅਜਿਹੀ ਤਾਂ ਕੋਈ ਗੱਲ ਨਹੀਂ, ਬਸ ਬਾਈ ਜੈਸ ਇਹ ਬਾਈ ਜੈਸਮੀਨ ਬਾਰੇ ਪੁੱਛ ਰਿਹਾ ਸੀ। ਤਰਸੇਮ ਨੇ ਕਿਹਾ, ਕੀ ਪੁੱਛ ਰਿਹਾ ਸੀ ਜੈਸਮੀਨ ਬਾਰੇ? ਜੈਸਮੀਨ ਮੇਰੀ ਧੀ ਹੈ, ਮੇਰੀ ਤੇ ਜੀਤੀ ਦੀ ਧੀ ਹੈ। ਓਪਰੇ ਭਾਈ ਨਾਲੇ ਤਾਂ ਡਰ ਰਿਹਾ ਹੁੰਦਾ ਤੇ ਨਾਲੇ ਤਰਸੇਮ ਨੂੰ ਕਹਿੰਦਾ, ਨਹੀਂ ਨਹੀਂ ਬਾਈ ਜੀ, ਮੈਂ ਤਾਂ ਕੁਝ ਵੀ ਨਹੀਂ ਪੁੱਛਿਆ। ਤਰਸੇਮ ਤੇ ਮਹਿੰਦਰ ਉਸ ਨੂੰ ਕਹਿੰਦੇ ਹਨ, ਜੇ ਕੁਝ ਪੁੱਛਣਾ ਹੈ ਤਾਂ ਪੁੱਛ, ਨਹੀਂ ਤਾਂ ਸਾਡੇ ਕੋਲ ਫਾਲਤੂ ਗੱਲਾਂ ਲਈ ਸਮਾਂ ਨਹੀਂ ਹੈ, ਅਸੀਂ ਚੱਲਦੇ ਹਾਂ। ਇੰਨਾ ਕਹਿ ਕੇ ਤਰਸੇਮ ਤੇ ਮਹਿੰਦਰ ਉੱਥੋਂ ਟਰੈਕਟਰ ਟਰਾਲੀ ਲੈ ਕੇ ਚਲੇ ਜਾਂਦੇ ਹਨ। ਟੈਂਟ ਵਾਲਾ ਭਾਈ ਉਸ ਓਪਰੇ ਭਾਈ ਨੂੰ ਬਹੁਤ ਘੂਰਦਾ ਤੇ ਕਹਿੰਦਾ ਹੈ, ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ ਤੂੰ? ਤੂੰ ਕੁਝ ਜਾਣਦਾ ਵੀ ਹੈ ਤਰਸੇਮ ਬਾਰੇ? ਤਰਸੇਮ ਪਿੰਡ ਦਾ ਕਹਿੰਦਾ ਕਹਾਉਂਦਾ ਬੈਲੀ ਬੰਦਾ ਹੈ, ਇਸ ਤਰ੍ਹਾਂ ਦਾ ਸਵਾਲ ਦੁਬਾਰਾ ਪੁੱਛਣ ਦੀ ਹਿੰਮਤ ਵੀ ਨਾ ਕਰੀਂ ਉਸਨੂੰ। ਓਪਰੇ ਭਾਈ ਨੇ ਕਿਹਾ, ਉਹ ਤਾਂ ਮੈਨੂੰ ਵੀ ਪਤਾ ਹੈ, ਪਰ ਜਿਹੜਾ ਦਾ।
ਜਿਹੜਾ ਦਾਲ ਵਿੱਚ ਕੁਛ ਕਾਲਾ ਹੈ, ਉਹ ਮੈਂ ਜਾਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਟੈਂਟ ਵਾਲੇ ਭਾਈ ਨੇ ਕਿਹਾ, ਕੋਈ ਗੱਲ ਨਹੀਂ, ਤੈਨੂੰ ਦੱਸ ਦਿੰਦੇ ਹਾਂ ਕਿ ਦਾਲ ਵਿੱਚ ਕੀ ਕਾਲਾ ਹੈ, ਕੁਛ ਕਾਲਾ ਹੈ ਜਾਂ ਪੂਰੀ ਦਾਲ ਹੀ ਕਾਲੀ ਹੈ। ਮਹਿੰਦਰ ਤੇ ਤਰਸੇਮ ਉੱਥੋਂ ਚਲੇ ਜਾਂਦੇ ਹਨ ਤੇ ਟੈਂਟ ਵਾਲਾ ਭਾਈ ਤੇ ਓਪਰਾ ਭਾਈ ਉਸ ਵੱਲ ਦੇਖਦੇ ਰਹਿ ਜਾਂਦੇ ਹਨ। ਓਪਰਾ ਭਾਈ ਪੁੱਛਦਾ ਹੈ, ਹੁਣ ਦੱਸ ਦਾਲ ਵਿੱਚ ਕੀ ਕਾਲਾ ਹੈ ਜਾਂ ਫਿਰ ਦਾਲ ਹੀ ਕਾਲੇ ਮਾਹਾਂ ਦੀ ਹੈ? ਟੈਂਟ ਵਾਲੇ ਭਾਈ ਨੇ ਕਿਹਾ, ਯਾਰ ਤੈਨੂੰ ਸੱਚੀ ਨਹੀਂ ਪਤਾ ਕਿਸੇ ਗੱਲ ਦਾ, ਜਾਂ ਫਿਰ ਤੂੰ ਜਾਣ ਬੁੱਝ ਕੇ ਸਵਾਦ ਲੈਂਦਾ ਏ? ਓਪਰਾ ਭਾਈ ਬੋਲਿਆ, ਮੈਨੂੰ ਇੰਨਾ ਪਤਾ ਹੈ ਕਿ ਜਿਹੜੀ ਕੁੜੀ ਦਾ ਵਿਆਹ ਹੋਇਆ ਏ, ਇਹ ਤਰਸੇਮ ਤੇ ਉਸਦੀ ਘਰਵਾਲੀ ਦੀ ਨਹੀਂ। ਬਸ ਇਹ ਦੱਸ ਕਿ ਇਹ ਕੁੜੀ ਹੈ ਕਿਸ ਦੀ ਜਿਸ ਨੇ ਤਰਸੇਮ ਨੇ ਆਪਣੀ ਧੀ ਵਾਂਗ ਖਰਚਾ ਕੀਤਾ ਹੈ। ਟੈਂਟ ਵਾਲਾ ਭਾਈ ਓਪਰੇ ਭਾਈ ਨੂੰ ਕੁਛ ਕਹਿਣ ਲੱਗਦਾ ਹੈ ਕਿ ਤਰਸੇਮ ਦੇ ਪਿੰਡ ਦਾ ਨੰਬਰਦਾਰ ਉੱਥੇ ਆ ਜਾਂਦਾ ਹੈ। ਟੈਂਟ ਵਾਲਾ ਭਾਈ ਨੇ ਕਿਹਾ, ਆਓ ਨੰਬਰਦਾਰ ਜੀ, ਕੀ ਹਾਲ ਹੈ? ਧੰਨ ਭਾਗ ਸਾਡੇ ਜਿਹੜੇ ਦਰਸ਼ਨ ਹੋਏ ਤੁਹਾਡੇ। ਨੰਬਰਦਾਰ ਕਹਿਣ ਲੱਗਾ, ਠੀਕ ਹੈ ਭਾਈ ਸਭ ਕੁਛ, ਤੁਸੀਂ ਦੱਸੋ, ਤੁਸੀਂ ਕੀ ਖਿਚੜੀ ਪਕਾ ਰਹੇ ਹੋ? ਟੈਂਟ ਵਾਲੇ ਭਾਈ ਨੇ ਕਿਹਾ, ਨਹੀਂ ਕੁਛ ਨਹੀਂ, ਬਸ ਇੱਧਰ ਉੱਧਰ ਦੀਆਂ ਗੱਲਾਂ ਕਰ ਰਹੇ ਸੀ। ਇਹ ਤਰਸੇਮ ਬਾਰੇ ਪੁੱਛ ਰਿਹਾ ਸੀ। ਨੰਬਰਦਾਰ ਨੇ ਕਿਹਾ, ਤਰਸੇਮ? ਤਰਸੇਮ ਤਾਂ ਧੱਕੜ ਬੰਦਾ ਹੈ ਤੇ ਉਸਦੀ ਘਰਵਾਲੀ। ਇੰਨਾ ਕਹਿ ਕੇ ਨੰਬਰਦਾਰ ਚੁੱਪ ਹੋ ਜਾਂਦਾ ਹੈ। ਓਪਰੇ ਭਾਈ ਨੇ ਕਿਹਾ, ਉਸਦੀ ਘਰਵਾਲੀ ਕੀ ਹੈ? ਉਸਦੇ ਘਰਵਾਲੀ ਕੀ ਹੈ? ਕਹਿ ਬਾਈ, ਚੁੱਪ ਕਿਉਂ ਹੋ ਗਿਆ? ਟੈਂਟ ਵਾਲੇ ਭਾਈ ਨੇ ਕਿਹਾ, ਚਲੋ ਤੁਸੀਂ ਗੱਲਾਂ ਬਾਤਾਂ ਕਰੋ, ਮੈਂ ਆਉਂਦਾ ਹਾਂ। ਨੰਬਰਦਾਰ ਜੀ, ਤਰਸੇਮ ਬਾਰੇ ਚੰਗੀ ਤਰ੍ਹਾਂ ਦੱਸ ਦਿਓ ਇਸ ਨੂੰ, ਕੁਛ ਨਹੀਂ ਪਤਾ। ਇੰਨਾ ਕਹਿ ਟੈਂਟ ਵਾਲਾ ਚਲਾ ਜਾਂਦਾ ਹੈ ਤੇ ਓਪਰਾ ਭਾਈ ਤੇ ਨੰਬਰਦਾਰ ਬੈਠੇ ਰਹਿ ਜਾਂਦੇ ਹਨ। ਲੰਬਰਦਾਰ ਉਸ ਓਪਰੇ ਭਾਈ ਦੇ ਮੋਢੇ ਉੱਪਰ ਹੱਥ ਰੱਖ ਕੇ ਕੀ ਗੱਲ ਜਾਣਨਾ ਚਾਹੁੰਦਾ ਹੈ ਤਰਸੇਮ ਬਾਰੇ? ਸੁਬੇਦਾਰਾਂ ਦੀ ਧੀ ਨਾਲ ਵਿਆਹ ਹੋਇਆ ਏ ਉਹ ਵਿਆਹਿਆ ਹੋਇਆ ਏ ਉਹ। ਕੁਝ ਕੁ ਸਕਿੰਟ ਚੁੱਪ ਰਹਿਣ ਤੋਂ ਬਾਅਦ, ਤਰਸੇਮ ਧੱਕੜ ਜ਼ਰੂਰ ਹੈ, ਵੈਲੀ ਵੀ ਬਹੁਤ ਵੱਡਾ ਹੈ, ਪਰ ਆਪਣੇ ਵੈਲੀਪੁਣੇ 'ਚ ਸਭ ਕੁਝ ਗਵਾ ਲੈਣਾ ਸੀ। ਉਸ ਨੂੰ ਬਚਾ ਲਿਆ ਸੀ ਉਸਦੀ ਘਰਵਾਲੀ ਜੀਤੀ ਨੇ। ਜੇਕਰ ਜੀਤੀ ਦੀ ਜਗ੍ਹਾ ਕੋਈ ਹੋਰ ਔਰਤ ਹੁੰਦੀ ਤਾਂ ਤਰਸੇਮ ਦੀ ਬਰਬਾਦੀ ਪੱਕੀ ਸੀ। ਓਪਰਾ ਭਾਈ ਹੈਰਾਨ ਵੀ ਹੁੰਦਾ ਹੈ ਤੇ ਉਤਸੁਕਤਾ ਨਾਲ ਪੁੱਛਦਾ ਹੈ, ਮੈਂ ਪੂਰੀ ਗੱਲ ਜਾਣਨੀ ਚਾਹੁੰਦਾ ਹਾਂ। ਨੰਬਰਦਾਰ ਨੇ ਕਿਹਾ, ਸੁਣ ਫਿਰ, ਜੈਸਮੀਨ ਤਰਸੇਮ ਦੀ ਧੀ ਹੈ, ਪਰ ਜੀਤੀ ਦੀ ਨਹੀਂ। ਅਸਲ ਵਿੱਚ ਤਰਸੇਮ ਆਪਣੀ ਮਾਂ-ਬਾਪ ਦੀ ਵਿਗੜੀ ਹੋਈ ਔਲਾਦ ਸੀ। ਅਮੀਰ ਮਾਂ-ਬਾਪ ਦਾ ਇਕਲੌਤਾ ਪੁੱਤ ਸੀ, ਲਾਡਲਾ ਵੀ ਬਹੁਤ ਸੀ, ਆਪਣੀ ਮਰਜ਼ੀ ਦਾ ਮਾਲਕ ਸੀ। ਚੜ੍ਹਦੀ ਜਵਾਨੀ ਵਿੱਚ ਚੰਗੇ ਮਾੜੇ ਦੀ ਸਮਝ ਨਹੀਂ ਸੀ ਕਿ ਜਨਾਨੀ ਬਾਜੀ ਦੇ ਚੱਕਰ ਵਿੱਚ ਪੈ ਗਿਆ। ਪਿੰਡ ਦੀਆਂ ਨੀਵੀਆਂ ਜਾਤਾਂ ਦੀਆਂ ਔਰਤਾਂ ਨਾਲ ਸੰਬੰਧ ਬਣਾਉਣਾ ਆਮ ਗੱਲ ਸੀ ਤਰਸੇਮ ਲਈ। ਇਸ ਤਰ੍ਹਾਂ ਕਰਦੇ ਕਰਦੇ ਇੱਕ ਔਰਤ ਦੇ ਘਰ ਤਰਸੇਮ ਦਾ ਆਉਣਾ ਜਾਣਾ ਹੋ ਗਿਆ। ਉਸ ਔਰਤ ਦੇ ਘਰ ਵਾਲਾ ਨਸ਼ੇ ਪੱਤੇ ਦਾ ਆਦੀ ਸੀ, ਜਿਸ ਕਰਕੇ ਉਸ ਔਰਤ ਨੂੰ ਘਰੇ ਖਰਚਣ ਲਈ ਪੈਸੇ ਦੀ ਹਮੇਸ਼ਾ ਲੋੜ ਰਹਿੰਦੀ ਸੀ। ਤਰਸੇਮ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ, ਨਾ ਹੀ ਤਰਸੇਮ ਨੂੰ ਕੋਈ ਵੀ ਰੋਕ ਟੋਕ ਸੀ। ਇਸ ਤਰ੍ਹਾਂ ਉਹ ਤਰਸੇਮ ਨੇ ਉਸ ਘਰ ਦਾ ਖਰਚਾ ਹੀ ਨਹੀਂ, ਬਲਕਿ ਪਿੰਡ ਤੋਂ ਬਾਹਰ ਸ਼ਹਿਰ ਵਿੱਚ ਘਰ ਵੀ ਬਣਵਾ ਕੇ ਦਿੱਤਾ। ਉਹ ਔਰਤ ਸ਼ਹਿਰ ਵਿੱਚ ਆਪਣੇ ਮਰਦ ਨਾਲ ਘੱਟ ਤੇ ਤਰਸੇਮ ਨਾਲ ਜ਼ਿਆਦਾ ਦੇਖੀ ਜਾਣ ਲੱਗੀ। ਓਪਰਾ ਭਾਈ ਇੱਕਦਮ ਸ਼ਾਂਤ ਰਹਿ ਕੇ ਉਸਦੇ ਮੂੰਹ ਵੱਲ ਵੇਖ ਰਿਹਾ ਸੀ, ਪਰ ਵਿੱਚ ਦੀ ਕਦੇ-ਕਦੇ ਹੁੰਗਾਰਾ ਭਰ ਦਿੰਦਾ ਸੀ। ਹੁਣ ਤਰਸੇਮ ਦੇ ਉਸ ਔਰਤ ਨਾਲ ਸੰਬੰਧ ਦੀਆਂ ਗੱਲਾਂ ਹੋਣ ਲੱਗੀਆਂ ਤੇ ਇਹ ਗੱਲ ਤਰਸੇਮ ਦੇ ਘਰ ਵੀ ਪਹੁੰਚ ਗਈ। ਓਪਰੇ ਭਾਈ ਨੇ ਕਿਹਾ, ਫੇਰ ਬਾਈ ਕੀ ਹੋਇਆ?
ਨੰਬਰਦਾਰ ਬੋਲਿਆ, ਫਿਰ ਕੀ ਹੋਣਾ ਸੀ? ਤਰਸੇਮ ਦੇ ਪਿਓ ਨੇ ਵੀ ਉਹੀ ਕੀਤਾ ਜੋ ਹਰ ਇੱਕ ਪਿਓ ਕਰਦਾ ਹੈ। ਹਰ ਮਾਂ-ਬਾਪ ਇਹੀ ਸਮਝਦਾ ਹੈ ਕਿ ਜੇ ਪੁੱਤ ਵਿਗੜ ਗਿਆ ਤਾਂ ਉਸ ਦਾ ਵਿਆਹ ਕਰ ਦਿਓ, ਵਿਆਹ ਤੋਂ ਬਾਅਦ ਆਪੇ ਸੁਧਰ ਜਾਵੇਗਾ। ਤਰਸੇਮ ਦੇ ਪਿਓ ਨੇ ਵੀ ਇਵੇਂ ਹੀ ਕੀਤਾ ਤੇ ਤਰਸੇਮ ਦਾ ਵਿਆਹ ਕਰ ਦਿੱਤਾ। ਨੰਬਰਦਾਰ ਜੀ, ਤੁਸੀਂ ਇੱਥੇ ਹੋ? ਮੈਂ ਤੁਹਾਡੇ ਘਰ ਗਿਆ ਸੀ। ਇੱਕ ਆਦਮੀ ਆਵਾਜ਼ ਮਾਰਦਾ ਆਉਂਦਾ ਹੈ। ਨੰਬਰਦਾਰ ਨੇ ਕਿਹਾ, ਹਾਂ ਦੱਸ ਕੀ ਹੋਇਆ? ਉਹ ਆਦਮੀ, ਥਾਣੇ ਜਾਣਾ ਸੀ, ਤੁਸੀਂ ਚੱਲੋ ਨਾਲ। ਤਰਸੇਮ ਤੇ ਮਹਿੰਦਰ ਘਰ ਪਹੁੰਚ ਜਾਂਦੇ ਹਨ। ਮਹਿੰਦਰ ਘਰ ਜਾਣ ਲੱਗਾ ਤਾਂ ਤਰਸੇਮ ਉਸ ਨੂੰ ਚਾਹ ਪੀਣ ਲਈ ਰੋਕ ਲੈਂਦਾ ਹੈ। ਮਹਿੰਦਰ ਚਾਹ ਪੀਣ ਤੋਂ ਇਨਕਾਰ ਕਰ ਦਿੰਦਾ ਹੈ, ਪਰ ਉਸ ਨੂੰ ਲੱਗਦਾ ਕਿ ਤਰਸੇਮ ਕੋਈ ਗੱਲ ਕਰਨੀ ਚਾਹੁੰਦਾ ਹੈ, ਇਸ ਲਈ ਉਹ ਰੁਕ ਜਾਂਦਾ ਹੈ। ਤਰਸੇਮ ਮਹਿੰਦਰ ਨੂੰ ਆਪਣੇ ਘਰ ਦੀ ਛੱਤ ਤੋਂ ਉੱਪਰ ਲੈ ਜਾਂਦਾ ਹੈ ਤੇ ਚੁੱਪਚਾਪ ਇੱਕ ਬਨੇਰੇ ਨਾਲ ਖੜ੍ਹ ਕੇ ਛੱਪਦੇ ਸੂਰਜ ਵੱਲ ਤੱਕਣ ਲੱਗ ਪੈਂਦਾ ਹੈ। ਮਹਿੰਦਰ ਤਰਸੇਮ ਦੇ ਮੋਢੇ ਉੱਪਰ ਹੱਥ ਰੱਖਦਾ ਤੇ ਪੁੱਛਦਾ ਹੈ, ਕੀ ਸੋਚ ਰਿਹਾ ਹੈ? ਤਰਸੇਮ ਨੇ ਕਿਹਾ, ਕੀ ਸੋਚ ਸਕਦਾ ਹੈ ਇੱਕ ਇਨਸਾਨ? ਕਾਫੀ ਦੇਰ ਚੁੱਪ ਰਹਿਣ ਤੋਂ ਬਾਅਦ, ਯਾਰ, ਮੈਂ ਰੱਬ ਨੂੰ ਬਿਲਕੁਲ ਨਹੀਂ ਸੀ ਮੰਨਦਾ, ਪਰ ਹੁਣ ਲੱਗਦਾ ਜੋ ਕੁਝ ਵੀ ਹੋਇਆ ਹੈ ਉਹ ਰੱਬ ਹੀ ਕਰਦਾ ਹੈ। ਬੰਦਾ ਤਾਂ ਸੱਚੀ ਕਠਪੁਤਲੀ ਹੈ, ਜਿਵੇਂ ਪਰਮਾਤਮਾ ਉਸ ਨੂੰ ਨਚਾਉਂਦਾ ਹੈ, ਬੰਦਾ ਨੱਚੀ ਜਾਂਦਾ ਹੈ। ਸਿਰਫ ਬੰਦਾ ਹੀ ਨਹੀਂ, ਇਹ ਸੂਰਜ ਨੂੰ ਦੇਖ ਲੈ, ਹਰ ਰੋਜ਼ ਇੱਕ ਨਵੀਂ ਸਵੇਰ ਲੈ ਕੇ ਆਉਂਦਾ ਹੈ, ਬੰਦੇ ਨੂੰ ਆਸਾਂ ਨਾਲ ਭਰਦਾ ਹੈ। ਦੁਪਹਿਰ ਵੇਲੇ ਸਿਖਰ 'ਤੇ ਉੱਪਰ ਪਹੁੰਚ ਕੇ ਗਰਮੀ ਨਾਲ ਨਾਲੇ ਤਾਂ ਆਪ ਤਪਦਾ ਹੈ, ਨਾਲੇ ਇਨਸਾਨ ਨੂੰ ਤਪਾਉਂਦਾ ਹੈ ਤੇ ਇੰਜ ਜਾਪਦਾ ਜਿਵੇਂ ਇਹ ਰੱਬ ਨੂੰ ਭੁੱਲ ਚੁੱਕਿਆ ਹੈ, ਜਿਵੇਂ ਇਨਸਾਨ ਜਵਾਨੀ ਵਿੱਚ ਰੱਬ ਨੂੰ ਭੁੱਲ ਜਾਂਦਾ ਹੈ, ਬਿਲਕੁਲ ਉਸੇ ਹੀ ਤਰ੍ਹਾਂ। ਪਰ ਹੁਣ ਜਦੋਂ ਛਿਪਣ ਦਾ ਸਮਾਂ ਹੋ ਗਿਆ ਤਾਂ ਦੇਖ ਕਿਵੇਂ ਛੋਟੀਆਂ-ਛੋਟੀਆਂ ਕੰਧਾਂ ਦੇ ਪਰਛਾਵੇਂ ਵੀ ਇਸ ਦਾ ਮਜ਼ਾਕ ਉਡਾਉਂਦੇ ਨਜ਼ਰ ਆ ਰਹੇ ਹਨ। ਮਹਿੰਦਰ ਨੇ ਕਿਹਾ, ਮੇਰੇ ਪੱਲੇ ਤੇਰੀ ਇੱਕ ਵੀ ਗੱਲ ਨਹੀਂ ਪਈ, ਤੂੰ ਕੀ ਕਹਿ ਰਿਹਾ ਹੈ? ਅੱਜ ਤੈਨੂੰ ਰੱਬ ਕਿਵੇਂ ਯਾਦ ਆ ਗਿਆ? ਤਰਸੇਮ ਨੇ ਕਿਹਾ, ਤੈਨੂੰ ਪਤਾ ਉਹ ਟੈਂਟ ਵਾਲੇ ਦੀ ਦੁਕਾਨ ਉੱਤੇ ਕੌਣ ਸੀ ਜੋ ਆਪਣੀ ਜੈਸਮੀਨ ਬਾਰੇ ਪੁੱਛ ਰਿਹਾ ਸੀ? ਮਹਿੰਦਰ ਨੇ ਕਿਹਾ, ਨਹੀਂ, ਕੋਈ ਓਪਰਾ ਜਿਹਾ ਸੀ, ਮੈਂ ਨਹੀਂ ਜਾਣਦਾ। ਤਰਸੇਮ ਬੋਲਿਆ, ਉਹ ਆਪਣੇ ਹੀ ਪਿੰਡ ਦਾ ਏ, ਉਹ ਕੈਨੇਡਾ ਤੋਂ ਪੀ ਆਰ ਹੋ ਕੇ ਆਇਆ ਏ ਤੇ ਜਦੋਂ ਉਸਨੇ ਕੈਨੇਡਾ ਜਾਣਾ ਸੀ, ਮੈਥੋਂ ਹੀ ਪੈਸੇ ਵਿਆਜ 'ਤੇ ਮੰਗਦਾ ਸੀ, ਪਰ ਮੈਂ ਉਸਨੂੰ ਉਧਾਰੇ ਹੀ ਦਿੱਤੇ ਸੀ। ਇੱਕ ਸਾਲ ਬਾਅਦ ਮੋੜ ਦਿੱਤੇ ਉਸਨੇ ਮੈਨੂੰ ਸਾਰੇ ਪੈਸੇ, ਕਮਾਈ ਚੰਗੀ ਕੀਤੀ ਉਸਨੇ, ਹੁਣ ਸ਼ਹਿਰ ਵਿੱਚ ਘਰ ਬਣਾਇਆ ਏ। ਮਹਿੰਦਰ ਨੇ ਕਿਹਾ, ਅੱਛਾ, ਹੁਣ ਫਿਰ ਇਸ ਗੱਲ ਦਾ ਕੀ ਮਤਲਬ? ਤੂੰ ਕੀ ਸੋਚ ਰਿਹਾ ਮੈਨੂੰ ਸਾਫ਼-ਸਾਫ਼ ਦੱਸ। ਤਰਸੇਮ ਨੇ ਕਿਹਾ, ਮੈਨੂੰ ਲੱਗਦਾ ਕਿ ਉਹ ਵੀ ਮੇਰਾ ਹੀ ਮਜ਼ਾਕ ਉਡਾ ਰਿਹਾ ਸੀ, ਜਿਵੇਂ ਕਿ ਕੰਧਾਂ ਦੇ ਪਰਛਾਵੇਂ ਸੂਰਜ ਦਾ ਉਡਾ ਮਜ਼ਾਕ ਉਡਾ ਰਹੇ ਹਨ। ਮਹਿੰਦਰ ਮਜ਼ਾਕ ਨਾਲ, ਅੱਛਾ ਫਿਰ ਹੁਣ ਤੂੰ ਆਪਣੇ ਆਪ ਨੂੰ ਸੂਰਜ ਕਹਿ ਰਿਹਾ ਏਂ? ਤਰਸੇਮ ਨੇ ਕਿਹਾ, ਨਹੀਂ ਯਾਰ, ਤੂੰ ਵੀ ਮੇਰੀ ਗੱਲ ਨੂੰ ਸਮਝਦਾ ਹੀ ਨਹੀਂ, ਹਮੇਸ਼ਾ ਜਮਾਕ ਹਮੇਸ਼ਾ ਮਜ਼ਾਕ ਵਿੱਚ ਹੀ ਲੈ ਜਾਂਦਾ ਏਂ। ਮਹਿੰਦਰ ਨੇ ਕਿਹਾ, ਕਿਉਂ ਐਵੇਂ ਬੀਤੇ ਸਮੇਂ ਬਾਰੇ ਸੋਚ ਰਿਹਾ ਏਂ? ਦੁੱਖ ਸੁੱਖ, ਚੰਗਾ ਮਾੜਾ ਜ਼ਿੰਦਗੀ ਦਾ ਹਰ ਹਿੱਸਾ ਹਨ। ਨਾਲੇ ਪਰਮਾਤਮਾ ਨੇ ਤਾਂ ਤੇਰੀ ਲਾਜ ਰੱਖ ਲਈ। ਇਹ ਸੂਬੇਦਾਰਾਂ ਦੀ ਧੀ ਜਿਹੜੀ ਤੇਰੇ ਨਾਲ ਵਿਆਹੀ ਹੈ, ਉਸਦੇ ਅੱਗੇ ਕੋਈ ਖੰਘ ਜਾਵੇ, ਕਿਸੇ ਦੀ ਮਜਾਲ ਨਹੀਂ। ਤਰਸੇਮ ਬੋਲਿਆ, ਅੱਛਾ ਤਾਂ ਸਭ ਕੁਝ ਸੂਬੇਦਾਰਾਂ ਦੀ ਧੀ ਹੀ ਹੈ, ਮੈਂ ਤਾਂ ਕੁਝ ਵੀ ਨਹੀਂ। ਮਹਿੰਦਰ ਨੇ ਕਿਹਾ, ਤੇਰੀ ਤਾਂ ਉਹ ਸਰਦਾਰਨੀ ਹੈ, ਤੂੰ ਹੀ ਦੱਸ, ਕਦੇ ਤੇਰੇ ਤੋਂ ਇੱਕ ਇੰਚ ਬਾਹਰੀ ਹੋ ਕੇ ਕੋਈ ਗੱਲ ਕੀਤੀ ਹੈ ਉਸਨੇ? ਤਰਸੇਮ ਨੇ ਕਿਹਾ, ਮੈਂ ਗਲਤੀ ਜ਼ਰੂਰ ਕੀਤੀ ਹੋਊਗੀ ਆਪਣੀ ਜ਼ਿੰਦਗੀ ਵਿੱਚ, ਪਰ ਕਦੇ ਕਿਸੇ ਨਾਲ ਧੋਖਾ ਨਹੀਂ ਕੀਤਾ। ਮੈਂ ਮੰਨਦਾ ਹਾਂ ਕਿ ਮੈਂ ਉਸ ਨਾਲ ਨਾਜਾਇਜ਼ ਸੰਬੰਧ ਬਣਾਏ ਸੀ, ਪਰ ਫਿਰ ਵੀ ਮੈਂ ਕਦੇ ਉਸਨੂੰ ਪਿੱਠ ਨਹੀਂ ਸੀ ਦਿਖਾਈ ਤੇ ਨਾ ਹੀ ਮੈਂ ਕਦੇ ਜੀਤੀ ਨੂੰ ਝੂਠ ਬੋਲਿਆ ਸੀ।
ਮੈਂ ਸਭ ਕੁਝ ਜੀਤੀ ਨੂੰ ਸਾਫ਼-ਸਾਫ਼ ਕਹਿ ਬੋਲ ਦਿੱਤਾ ਸੀ। ਧੋਖਾ ਤਾਂ ਮੇਰੇ ਨਾਲ ਹੋਇਆ ਏ। ਮਹਿੰਦਰ ਨੇ ਕਿਹਾ, ਬੇਸ਼ੱਕ ਤੇਰੇ ਨਾਲ ਧੋਖਾ ਹੋਇਆ ਹੈ, ਪਰ ਤੇਰੀ ਇਮਾਨਦਾਰੀ ਦਾ ਤੈਨੂੰ ਵੀ ਫਲ ਪਰਮਾਤਮਾ ਨੇ ਖੂਬ ਦਿੱਤਾ ਏ। ਜਿਸ ਕੋਲ ਜੀਤੀ ਵਰਗਾ ਹਮਸਫ਼ਰ ਹੋਵੇ, ਉਸ ਤੋਂ ਖੁਸ਼ਕਿਸਮਤ ਹੋਰ ਕੋਈ ਨਹੀਂ। ਤਰਸੇਮ ਨੇ ਕਿਹਾ, ਤਾਂ ਹੀ ਤਾਂ ਮੈਂ ਅੱਜ ਰੱਬ ਨੂੰ ਯਾਦ ਕਰ ਰਿਹਾ ਹਾਂ ਤੇ ਉਸ ਦੀ ਤਾਕਤ ਨੂੰ ਮੰਨ ਰਿਹਾ ਹਾਂ। ਮਹਿੰਦਰ ਨੇ ਕਿਹਾ, ਬਸ ਫਿਰ ਉਸ ਦਾ ਸ਼ੁਕਰਾਨਾ ਕਰਕੇ ਆਪਾਂ ਆਪਣੀ ਧੀ ਵੀ ਵਧੀਆ ਘਰੇ ਵਿਆਹੀ ਤੇ ਆਪਾਂ ਆਪਣਾ ਘਰ ਬਾਰ ਵੀ ਵਧੀਆ ਆਪਣੇ ਕੋਲ ਹੈ। ਜਿਸ ਨੇ ਮਾੜਾ ਕੀਤਾ ਉਸ ਨੂੰ ਉਸ ਦਾ ਫਲ ਮਿਲ ਗਿਆ। ਪਾਪਾ ਜੀ, ਪਾਪਾ ਜੀ, ਥੱਲੇ ਆਇਓ, ਕੋਈ ਤੁਹਾਨੂੰ ਮਿਲਣ ਆਇਆ ਏ। ਤਰਸੇਮ ਦਾ ਮੁੰਡਾ ਉਸ ਨੂੰ ਆਵਾਜ਼ਾਂ ਮਾਰਦਾ ਉੱਪਰ ਪੌੜੀਆਂ ਵਿੱਚ ਆ ਰਿਹਾ ਸੀ। ਤਰਸੇਮ ਨੇ ਕਿਹਾ, ਹਾਂ ਪੁੱਤ, ਆ ਗਿਆ ਬਸ, ਹੁਣ ਕੌਣ ਆਇਆ ਏ? ਤਰਸੇਮ ਦੇ ਪੁੱਤ ਨੇ ਕਿਹਾ, ਪਾਪਾ ਮੈਂ ਨਹੀਂ ਜਾਂਦਾ, ਕੋਈ ਓਪਰਾ ਜਿਹਾ ਭਾਈ ਹੈ। ਮਹਿੰਦਰ ਨੇ ਕਿਹਾ, ਚੱਲ ਆ ਦੇਖੀਏ ਕੌਣ ਆਇਆ ਹੈ। ਇੰਨਾ ਕਿ ਤਰਸੇਮ ਤੇ ਮਹਿੰਦਰ ਥੱਲੇ ਆ ਜਾਂਦੇ ਹਨ। ਕੀ ਦੇਖਦੇ ਹਨ ਕਿ ਜੋ ਟੈਂਟ ਵਾਲੇ ਦੀ ਦੁਕਾਨ ਉੱਪਰ ਓਪਰਾ ਭਾਈ ਬੈਠਾ ਤਰਸੇਮ ਬਾਰੇ ਪੁੱਛ ਰਿਹਾ ਸੀ। ਉਹ ਉਹਨਾਂ ਦੇ ਦਰਵਾਜ਼ੇ ਉੱਪਰ ਖੜ੍ਹਾ ਹੁੰਦਾ ਹੈ। ਤਰਸੇਮ ਤੇ ਮਹਿੰਦਰ ਉਸ ਨੂੰ ਦਰਵਾਜ਼ੇ ਉੱਪਰ ਖੜ੍ਹੇ ਦੀ ਇੱਕ ਦੂਜੇ ਦੇ ਮੂੰਹ ਵੱਲ ਤੱਕਦੇ ਹਨ, ਹੈਰਾਨ ਵੀ ਹੁੰਦੇ ਹਨ ਕਿ ਉਹ ਭਾਈ ਕਹਿਣ ਲੱਗਾ, ਲੱਗਦਾ ਤਰਸੇਮ ਬਾਈ ਨੇ ਪਹਿਚਾਨਿਆ ਨਹੀਂ। ਤਰਸੇਮ ਨੇ ਕਿਹਾ, ਨਹੀਂ ਨਹੀਂ, ਕਿਉਂ ਨਹੀਂ ਪਹਿਚਾਨਿਆ, ਤੈਨੂੰ ਕਿਤੇ ਮੈਂ ਭੁੱਲਿਆ, ਆਜਾ ਲੰਘ ਆ। ਹਰਨੇਕ ਨੇ ਕਿਹਾ, ਫਿਰ ਇੰਨੇ ਹੈਰਾਨ ਹੋਣ ਵਾਲੀ ਕਿਹੜੀ ਗੱਲ ਹੈ, ਕਿਉਂ ਮੈਂ ਤੁਹਾਨੂੰ ਮਿਲਣ ਨਹੀਂ ਆ ਸਕਦਾ? ਤਰਸੇਮ ਤੇ ਮਹਿੰਦਰ ਨੂੰ ਡਰਾਇੰਗ ਰੂਮ ਵਿੱਚ ਲੈ ਜਾਂਦੇ ਹਨ ਤੇ ਬੈਠਣ ਦਾ ਇਸ਼ਾਰਾ ਕਰਦੇ ਹਨ ਤੇ ਤਰਸੇਮ ਕਹਿੰਦਾ ਹੈ, ਮੈਂ ਤਾਂ ਸੋਚਿਆ ਤੂੰ ਭੁੱਲ ਗਿਆ ਸਾਨੂੰ, ਹੁਣ ਤਾਂ ਤੂੰ ਵੀ ਅਮੀਰਾਂ ਵਿੱਚ ਸ਼ਾਮਿਲ ਹੋ ਗਿਆ। ਹਰਨੇਕ ਨੇ ਕਿਹਾ, ਕਿਉਂ, ਅਮੀਰ ਹੋ ਜਾਣ ਨਾਲ ਜਾਂ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ? ਤਰਸੇਮ ਨੇ ਕਿਹਾ, ਨਹੀਂ ਨੇਕ, ਇਸ ਤਰ੍ਹਾਂ ਨਹੀਂ ਕਿਹਾ, ਚੱਲ ਛੱਡ, ਹੋਰ ਸੁਣਾ, ਕਦੋਂ ਆਇਆ ਤੂੰ? ਹਰਨੇਕ ਨੇ ਕਿਹਾ, ਹੋ ਹੀ ਗਏ ਦਸ ਕੁ ਦਿਨ, ਤੂੰ ਸੁਣਾ ਕੀ ਹਾਲ ਹੈ, ਘਰ ਬਾਰ ਪਰਿਵਾਰ ਕਿਵੇਂ ਹੈ? ਤਰਸੇਮ ਨੇ ਕਿਹਾ, ਕਿਰਪਾ ਮਾਲਕ ਦੀ, ਸਭ ਵਧੀਆ ਲੰਘੀ ਜਾਂਦਾ ਸਮਾਂ ਜਿਵੇਂ ਮਾਲਕ ਲੰਘਾਉਂਦਾ ਏ। ਹਰਨੇਕ ਬੋਲਿਆ, ਹੋਰ ਬਾਈ ਮਹਿੰਦਰ ਤੁਸੀਂ ਸੁਣਾਓ, ਕੀ ਹਾਲ ਹੈ, ਬਾਲ ਬੱਚੇ ਕਿਵੇਂ ਹਨ? ਮਹਿੰਦਰ ਨੇ ਕਿਹਾ, ਮੈਂ ਤਾਂ ਠੀਕ ਹਾਂ, ਬਾਲ ਬੱਚੇ ਵੀ ਠੀਕ ਹਨ, ਤੂੰ ਟੈਂਟ ਵਾਲੀ ਦੁਕਾਨ 'ਤੇ ਕੀ ਪੁੱਛੀ ਜਾਂਦਾ ਸੀ? ਹਰਨੇਕ ਹੱਸ ਪੈਂਦਾ ਹੈ ਤੇ ਤਰਸੇਮ ਮਹਿੰਦਰ ਵੱਲ ਤੱਕਦਾ ਤੇ ਘੂਰੀ ਵੱਟਦਾ ਹੈ। ਮਹਿੰਦਰ ਨੇ ਕਿਹਾ, ਇਸ ਵਿੱਚ ਹੱਸਣ ਵਾਲੀ ਕੀ ਗੱਲ ਹੈ? ਹਰਨੇਕ ਨੇ ਬੋਲਿਆ, ਫਿਰ ਤੂੰ ਕਿਹੜਾ ਸਹੀ ਸਹੀ ਦੱਸਿਆ ਕੁਝ? ਮਹਿੰਦਰ ਨੇ ਕਿਹਾ, ਇਸ 'ਚ ਦੱਸਣ ਵਾਲੀ ਕਿਹੜੀ ਗੱਲ ਹੈ, ਇਹ ਤਾਂ ਸਾਰੇ ਪਿੰਡ ਨੂੰ ਪਤਾ ਹੈ, ਅਸੀਂ ਕਿਹੜਾ ਕਿਸੇ ਗੱਲ ਤੋਂ ਮੁੱਕਰਦੇ ਹਾਂ। ਇੰਨੇ ਵਿੱਚ ਕੰਮ ਵਾਲੀ ਤਿੰਨ ਕੱਪ ਚਾਹ ਤੇ ਮਠਿਆਈ ਲਿਆ ਕੇ ਮੇਜ਼ ਉੱਪਰ ਰੱਖ ਦਿੰਦੀ ਹੈ। ਤਰਸੇਮ ਨੇ ਕਿਹਾ, ਛੱਡੋ ਯਾਰ, ਕਿਹੜੀਆਂ ਗੱਲਾਂ ਲੈ ਕੇ ਬੈਠ ਗਏ, ਚੱਕੋ ਚਾਹ ਪੀਓ। ਹਰਨੇਕ ਆਪਣੇ ਨਾਲ ਲਿਆਂਦੇ ਥੈਲੇ ਵਿੱਚੋਂ ਦੋ ਬੋਤਲਾਂ ਸ਼ਰਾਬ ਦੀਆਂ ਕੱਢਦਾ ਹੋਇਆ, ਲੈ ਬਾਈ ਤਰਸੇਮ, ਤੇਰੇ ਲਈ ਛੋਟਾ ਜਿਹਾ ਤੋਹਫ਼ਾ ਲੈ ਕੇ ਆਇਆ ਹਾਂ, ਕਰੋ ਪ੍ਰਵਾਨ ਤੇ ਮੈਂ ਚਾਹ ਪੀਂਦਾ ਹਾਂ। ਮਹਿੰਦਰ ਬੋਤਲਾਂ ਦੇਖ ਕੇ ਖੁਸ਼ ਹੋ ਜਾਂਦਾ ਤੇ ਤਰਸੇਮ, ਇਸ ਦੀ ਕੀ ਜ਼ਰੂਰਤ ਸੀ, ਤੂੰ ਮਿਲਣ ਆ ਗਿਆ ਉਹੀ ਬਹੁਤ ਵਧੀਆ। ਹਰਨੇਕ ਨੇ ਕਿਹਾ, ਤੇਰੇ ਅਹਿਸਾਨ ਅੱਗੇ ਇਹ ਤਾਂ ਕੁਛ ਵੀ ਨਹੀਂ ਬਾਈ, ਹੋਰ ਦੱਸ ਜੇ ਕੋਈ ਸੇਵਾ ਹੈ ਤਾਂ ਸਾਡੇ ਕਰਨ ਵਾਲੀ, ਅਸੀਂ ਹਾਜ਼ਰ ਹਾਂ। ਤਰਸੇਮ ਨੇ ਕਿਹਾ, ਚੱਕੋ ਯਾਰ, ਚਾਹ ਠੰਡੀ ਹੋ ਰਹੀ ਹੈ। ਕਹਿੰਦਾ ਹੋਇਆ ਤਰਸੇਮ ਬੋਤਲਾਂ ਚੁੱਕ ਕੇ ਮੇਜ਼ ਦੇ ਹੇਠਾਂ ਰੱਖ ਦਿੰਦਾ ਏ।
ਮਹਿੰਦਰ ਉਸ ਵੱਲ ਵੇਖ ਰਿਹਾ ਹੁੰਦਾ ਏ। ਯਾਰ, ਪਹਿਲਾਂ ਚਾਹ ਪੀ ਲੈ, ਫੇਰ ਇਹ ਵੀ ਪੀ ਲਈਂ। ਮਹਿੰਦਰ ਨੇ ਕਿਹਾ, ਨਹੀਂ, ਮੈਂ ਚਾਹ ਨਹੀਂ ਪੀਣੀ, ਤੁਸੀਂ ਪੀਓ, ਮੈਂ ਚੱਲਦਾ ਹਾਂ। ਅੱਜ ਚਾਹ ਬਹੁਤ ਪੀ ਲਈ, ਫੇਰ ਬਹੁਤੀ ਚਾਹ ਖਰਾਬ ਕਰਦੀ ਹੈ। ਤਰਸੇਮ ਦੋਨੋਂ ਬੋਤਲਾਂ ਉਸ ਨੂੰ ਫੜਾਉਂਦਾ ਹੋਇਆ, ਚੰਗਾ ਫਿਰ, ਇਹ ਨਹੀਂ ਖਰਾਬ ਕਰਦੀ, ਲੈ ਜਾ, ਤੇਰੇ ਕੰਮ ਦੀ ਚੀਜ਼ ਹੈ। ਹਰਨੇਕ ਨੇ ਕਿਹਾ, ਬਾਈ, ਇੱਕ ਤਾਂ ਰੱਖ ਲੈ। ਹਰਨੇਕ ਅਜੇ ਕੁਝ ਹੋਰ ਕਹਿੰਦਾ, ਮਹਿੰਦਰ ਬੋਤਲਾਂ ਚੱਕ ਚਲਾ ਜਾਂਦਾ ਹੈ ਤੇ ਹਰਨੇਕ ਦੇਖਦਾ ਰਹਿ ਜਾਂਦਾ ਹੈ। ਤਰਸੇਮ ਨੇ ਕਿਹਾ, ਨਹੀਂ ਨੇਕ ਬਾਈ, ਮੈਂ ਨਹੀਂ ਪੀਂਦਾ। ਹਰਨੇਕ ਬੋਲਿਆ, ਕਦੋਂ ਤੋਂ ਨਹੀਂ ਪੀਂਦਾ? ਨਾਲੇ ਇਹ ਤਾਂ ਬ੍ਰਾਂਡਡ ਸੀ, ਕੁਛ ਨੁਕਸਾਨ ਨਹੀਂ ਕਰਦੀ। ਤਰਸੇਮ ਮੁਸਕਰਾ ਕੇ, ਨਹੀਂ ਨੇਕ, ਤੈਨੂੰ ਨਹੀਂ ਪਤਾ ਮੈਂ ਪਰ ਮੈਂ ਪੀ ਮੈਂ ਪੀ ਨਹੀਂ ਸਕਦਾ। ਹਰਨੇਕ ਨੇ ਕਿਹਾ, ਦੇਖ ਬਾਈ, ਅੱਜ ਰਾਤ ਮੈਂ ਇੱਥੇ ਤੇਰੇ ਕੋਲ ਹੀ ਰਹਿਣਾ ਹੈ ਤੇ ਉਮੀਦ ਕਰਦਾ ਕਿ ਜੋ ਕੁਝ ਮੈਨੂੰ ਨਹੀਂ ਪਤਾ ਤੂੰ ਅੱਜ ਰਾਤ ਮੈਨੂੰ ਦੱਸ ਦੇਵਾਂਗਾ। ਤਰਸੇਮ ਨੇ ਕਿਹਾ, ਕਿਉਂ ਨਹੀਂ ਨੇਕ, ਆਪਣਾ ਹੀ ਘਰ ਸਮਝ ਕੇ ਰਹਿ, ਪਰ ਛੱਡ ਐਵੇਂ ਬੀਤੀਆਂ ਗੱਲਾਂ ਨਾਲ ਨਾ ਪੁੱਛੀਂ ਮੈਨੂੰ। ਹਰਨੇਕ ਨੇ ਕਿਹਾ, ਚੰਗਾ ਬਾਈ, ਕੁਝ ਕੁ ਸਵਾਲਾਂ ਦੇ ਜਵਾਬ ਤਾਂ ਦੇਵੇਂਗਾ? ਤਰਸੇਮ ਗੁੱਸੇ ਨਾਲ, ਹੁਣ ਕਿਹੜੇ ਸਵਾਲ ਤੇਰੇ? ਮੈਂ ਕਿਸੇ ਸਵਾਲ ਦਾ ਜਵਾਬ ਨਹੀਂ ਦੇਣਾ, ਰਹਿਣਾ ਹੈ ਤਾਂ ਰਹਿ, ਨਹੀਂ ਤਾਂ ਜਾ ਸਕਦਾ ਹੈ ਤੂੰ। ਤਰਸੇਮ ਗੁੱਸੇ ਨਾਲ ਹਰਨੇਕ ਨੂੰ ਦੇਖ ਰਿਹਾ ਹੁੰਦਾ ਹੈ ਤੇ ਹਰਨੇਕ ਡਰ ਜਾਂਦਾ ਹੈ ਤੇ ਚੁੱਪ ਰਹਿੰਦਾ ਹੈ। ਕਮਰੇ ਵਿੱਚ ਇੱਕਦਮ ਸੰਨਾਟਾ ਛਾਇਆ ਹੁੰਦਾ ਹੈ ਕਿ ਤਰਸੇਮ ਦਾ ਮੁੰਡਾ ਆ ਕੇ ਤਰਸੇਮ ਦਾ ਬੀਪੀ ਚੈੱਕ ਕਰਨ ਲੱਗ ਪੈਂਦਾ ਹੈ। ਇਸ ਤੋਂ ਪਹਿਲਾਂ ਕਿ ਤਰਸੇਮ ਜਾਂ ਹਰਨੇਕ ਕੁਝ ਬੋਲਦਾ, ਤਰਸੇਮ ਦਾ ਮੁੰਡਾ ਮੂੰਹ ਉੱਪਰ ਉਂਗਲ ਰੱਖ ਚੁੱਪ ਰਹਿਣ ਦਾ ਇਸ਼ਾਰਾ ਕਰਦਾ ਹੈ। ਤਰਸੇਮ ਦਾ ਬੀਪੀ ਥੋੜ੍ਹਾ ਵਧਿਆ ਹੋਇਆ ਹੈ। ਉਸ ਦਾ ਮੁੰਡਾ ਆਪਣੀ ਮਾਂ ਜੀਤੀ ਨੂੰ ਆਵਾਜ਼ ਦਿੰਦਾ ਤੇ ਦੱਸਦਾ ਹੈ। ਨਾਲ ਹੀ ਉਹ ਤਰਸੇਮ ਨੂੰ ਬੈਠਕ ਵਿੱਚ ਸੋਫਿਆਂ ਦੇ ਇੱਕ ਪਾਸੇ ਲੱਗੇ ਦੀਵਾਨ ਉੱਪਰ ਪੈ ਜਾਣ ਦਾ ਇਸ਼ਾਰਾ ਕਰਦਾ ਹੈ ਤਾਂ ਤਰਸੇਮ ਸੋਫੇ ਤੋਂ ਖੜ੍ਹਾ ਹੋ ਕੇ ਬੈੱਡ ਉੱਪਰ ਪੈ ਜਾਂਦਾ ਹੈ। ਹਰਨੇਕ ਕੁਝ ਪੁੱਛਣ ਦੀ ਕੋਸ਼ਿਸ਼ ਕਰਦਾ ਤਾਂ ਤਰਸੇਮ ਦਾ ਮੁੰਡਾ ਮੂੰਹ ਉੱਪਰ ਉਂਗਲ ਰੱਖ ਫਿਰ ਚੁੱਪ ਰਹਿਣ ਦਾ ਇਸ਼ਾਰਾ ਕਰਦਾ ਹੈ। ਹਰਨੇਕ ਮਨ ਹੀ ਮਨ ਸੋਚਦਾ ਹੈ ਕਿ ਸਾਡੇ ਪਿੰਡ ਨੂੰ ਡਰਾਉਣ ਵਾਲਾ ਤਰਸੇਮ ਇੱਕ ਔਰਤ ਤੋਂ ਡਰਦਾ, ਪਰ ਕਿਉਂ? ਕੀ ਹੈ ਉਸ ਔਰਤ ਵਿੱਚ ਕੁਝ ਖਾਸ ਜਿਸ ਦੀਆਂ ਸਾਰੇ ਪਿੰਡ ਵਿੱਚ ਗੱਲਾਂ ਹੁੰਦੀਆਂ ਹਨ? ਔਰਤ 'ਚ ਕੁਝ ਖਾਸ ਨਹੀਂ ਹੋਣਾ, ਉਹ ਤਾਂ ਉਸਦੇ ਪੇਕੇ ਭੈੜੇ ਹੋਣਗੇ ਜੋ ਤਰਸੇਮ ਉਸ ਤੋਂ ਇੰਨਾ ਡਰਦਾ। ਉਹ ਭਲਾ ਤਰਸੇਮ ਨੂੰ ਕੀ ਕਰ ਸਕਦੀ ਹੈ? ਪੱਕਾ ਤਰਸੇਮ ਦੇ ਸਾਲੇ ਤਰਸੇਮ ਤੋਂ ਵੀ ਵੱਧ ਤੱਕੜ ਹੋਣਗੇ, ਜਾਂ ਫਿਰ ਉਹਨਾਂ ਦੀ ਪਹੁੰਚ ਜ਼ਿਆਦਾ ਹੋਵੇਗੀ, ਜਾਂ ਫਿਰ ਅਮੀਰ ਜ਼ਿਆਦਾ ਹੋਣਗੇ। ਹਰਨੇਕ ਮਨ 'ਚ ਪਤਾ ਨਹੀਂ ਕਿੰਨੇ ਕੁ ਸਵਾਲ ਪੈਦਾ ਹੋ ਰਹੇ ਸਨ। ਜੀਤੀ ਇੱਕ ਪਲੇਟ ਵਿੱਚ ਪਾਣੀ ਦਾ ਗਲਾਸ ਰੱਖੀ ਕਮਰੇ ਵਿੱਚ ਦਾਖਲ ਹੁੰਦੀ ਹੈ ਤਾਂ ਹਰਨੇਕ ਉਸ ਨੂੰ ਹੱਥ ਜੋੜ ਸਤਿ ਸ਼੍ਰੀ ਅਕਾਲ ਕਹਿੰਦਾ ਹੈ। ਅੱਗੋਂ ਜੋਤੀ ਵੀ ਜੀਤੀ ਵੀ ਸਿਰ ਨੀਵਾਂ ਕਰਦੀ ਤੇ ਤਰਸੇਮ ਨੂੰ ਇੱਕ ਦਵਾਈ ਫੜਾ ਪਾਣੀ ਦਾ ਗਲਾਸ ਫੜਾਉਂਦੀ ਹੋਈ ਕਹਿੰਦੀ ਹੈ, ਅੱਜ ਤੁਸੀਂ ਭੁੱਲ ਗਏ ਦਵਾਈ ਲੈਣੀ। ਤਰਸੇਮ ਕਹਿੰਦਾ ਦਵਾਈ ਖਾ ਕੇ ਤਰਸੇਮ ਦਵਾਈ ਖਾ ਕੇ ਪਾਣੀ ਪੀਣ ਤੋਂ ਬਾਅਦ, ਨਹੀਂ, ਬਸ ਲੈਣ ਹੀ ਲੱਗਾ ਸੀ। ਜੀਤੀ ਨੇ ਕਿਹਾ, ਚਲੋ ਹੁਣ ਆਰਾਮ ਕਰੋ, ਬਹੁਤ ਹੋ ਗਈਆਂ ਗੱਲਾਂ ਬਾਤਾਂ, ਆਰਾਮ ਵੀ ਜ਼ਰੂਰੀ ਹੈ। ਤਰਸੇਮ ਨੇ ਕਿਹਾ, ਠੀਕ ਹੈ, ਅੱਜ ਰਾਤ ਤੂੰ ਹਰਨੇਕ ਨੇ ਇੱਥੇ ਹੀ ਰੁਕਣਾ ਹੈ, ਉੱਧਰ ਵੱਡੇ ਕਮਰੇ ਵਿੱਚ ਪੈ ਜਾਵਾਂਗੇ ਅਸੀਂ ਦੋਨੋਂ। ਜੀਤੀ ਕਹਿੰਦੀ, ਦੇਖਦੀ ਹਾਂ ਰੋਟੀ ਖਾਣ ਤੋਂ ਬਾਅਦ, ਹੁਣ ਤੁਸੀਂ ਇੱਕ ਘੰਟੇ ਲਈ ਆਰਾਮ ਕਰੋ। ਇਹ ਕਹਿ ਜੀਤੀ ਹਰਨੇਕ ਦੇ ਸਾਹਮਣੇ ਲੱਗੇ ਸੋਫੇ 'ਤੇ ਬੈਠ ਜਾਂਦੀ ਹੈ ਤੇ ਕਹਿੰਦੀ ਹੈ, ਮਾਫ਼ ਕਰਨਾ ਵੀਰ ਜੀ, ਪਰ ਇਹਨਾਂ ਲਈ ਆਰਾਮ ਕਰਨਾ ਵੀ ਜ਼ਰੂਰੀ ਹੈ। ਹਰਨੇਕ ਨੇ ਕਿਹਾ, ਨਹੀਂ ਨਹੀਂ, ਮਾਫ਼ੀ ਮੰਗਣ ਦੀ ਕੀ ਜ਼ਰੂਰਤ ਹੈ।
ਜੀਤੀ ਬੋਲੀ, ਹੋਰ ਦੱਸੋ ਘਰ ਪਰਿਵਾਰ ਕਿਵੇਂ ਹੈ? ਇਕੱਲੇ ਆਏ ਹੋ ਜਾਂ ਪਰਿਵਾਰ ਵੀ ਆਇਆ ਹੈ? ਹਰਨੇਕ ਨੇ ਕਿਹਾ, ਸਭ ਵਧੀਆ ਭਾਬੀ ਜੀ। ਨਹੀਂ, ਪਰਿਵਾਰ ਨਹੀਂ ਆਇਆ, ਇਕੱਲਾ ਹੀ ਆਇਆ ਹਾਂ। ਵੈਸੇ ਤਰਸੇਮ ਦੀ ਸਿਹਤ ਦੀ ਕੀ ਸਮੱਸਿਆ ਹੈ? ਜੀਤੀ ਨੇ ਕਿਹਾ, ਬਸ ਵੀਰ ਜੀ, ਲਾਪਰਵਾਹੀ ਦੇ ਨਤੀਜੇ ਹਨ, ਪਰ ਹੁਣ ਤਾਂ ਸਭ ਕੁਝ ਠੀਕ ਹੈ। ਹਰਨੇਕ ਨੇ ਕਿਹਾ, ਫਿਰ ਵੀ ਕੀ ਗੱਲ ਹੋਈ? ਮੈਨੂੰ ਪਤਾ ਤਾਂ ਲੱਗਾ ਕਿ ਸ਼ਰਾਬ ਪੀਣ ਤੋਂ ਵੀ ਪਰਹੇਜ਼ ਹੈ। ਜੀਤੀ ਨੇ ਕਿਹਾ, ਬੁਰਾ ਸਮਾਂ ਸੀ ਵੀਰ ਜੀ, ਜੋ ਬੀਤ ਗਿਆ। ਅੱਜ ਵੀ ਯਾਦ ਕਰਦੇ ਹਾਂ ਤਾਂ ਰੂਹ ਕੰਬਦੀ ਹੈ, ਪਰ ਸ਼ੁਕਰ ਹੈ ਉਸ ਪਰਮਾਤਮਾ ਦਾ ਜਿਸ ਨੇ ਮਾੜੇ ਸਮੇਂ ਚੋਂ ਕੱਢ ਲਿਆ। ਹਰਨੇਕ ਨੇ ਕਿਹਾ, ਮਾਫ਼ ਕਰਨਾ ਭਾਬੀ ਜੀ, ਮੈਂ ਮੇਰਾ ਮਤਲਬ ਤੁਹਾਨੂੰ ਦੁਖੀ ਕਰਨ ਦਾ ਨਹੀਂ ਸੀ। ਹਰਨੇਕ ਮਨ ਹੀ ਮਨ ਸੋਚਦਾ ਕਿ ਹਰ ਕੋਈ ਬੁਝਾਰਤਾਂ ਹੀ ਪਾਉਂਦਾ ਹੈ, ਸੱਚ ਦੱਸਣ ਲਈ ਕੋਈ ਵੀ ਤਿਆਰ ਨਹੀਂ, ਪਰ ਮੈਂ ਵੀ ਸਭ ਕੁਝ ਜਾਣ ਕੇ ਹੀ ਸਾਹ ਲਵਾਂਗਾ। ਜੀਤੀ ਨੇ ਕਿਹਾ, ਨਹੀਂ, ਕੋਈ ਗੱਲ ਨਹੀਂ, ਦੁਖੀ ਕਰਨ ਵਾਲੀ ਤਾਂ ਕੋਈ ਵੀ ਗੱਲ ਨਹੀਂ। ਅਸਲ ਵਿੱਚ ਵੀਰ ਜੀ, ਇਹਨਾਂ ਦੇ ਗੁਰਦੇ ਖਰਾਬ ਹੋ ਗਏ ਸਨ। ਹਰਨੇਕ ਨੇ ਕਿਹਾ, ਅੱਛਾ ਭਾਬੀ ਜੀ, ਹੁਣ ਕਿਵੇਂ ਨੇ? ਠੀਕ ਹੈ ਮਤਲਬ? ਜੀਤੀ ਅੱਖਾਂ ਭਰ ਲੈਂਦੀ ਹੈ ਤੇ ਹਰਨੇਕ ਨੂੰ ਦੱਸਦੀ ਹੈ ਕਿ ਤਰਸੇਮ ਦੇ ਦੋਨੋਂ ਗੁਰਦੇ ਖਰਾਬ ਹੋ ਗਏ ਸੀ, ਜਿਸ ਕਰਕੇ ਇੱਕ ਗੁਰਦਾ ਕਿਸੇ ਹੋਰ ਨੇ ਦਿੱਤਾ ਹੈ, ਜਿਸ ਤੇ ਹੁਣ ਤਰਸੇਮ ਜ਼ਿੰਦਗੀ ਜੀ ਰਿਹਾ ਹੈ। ਹੁਣ ਹਰਨੇਕ ਵਿੱਚ ਸਾਰੀ ਸੱਚਾਈ ਜਾਣਨ ਦੀ ਉਤਸੁਕਤਾ ਹੋਰ ਵੱਧ ਜਾਂਦੀ ਹੈ ਤੇ ਜੀਤੀ ਦੀਆਂ ਅੱਖਾਂ ਅੱਗੇ ਉਹ ਸਾਰਾ ਸਮਾਂ ਘੁੰਮਣ ਲੱਗ ਜਾਂਦਾ ਹੈ। ਜੀਤੀ ਹਰਨੇਕ ਨੂੰ ਜਿਵੇਂ ਜਿਵੇਂ ਦੱਸਦੀ ਹੈ, ਉਵੇਂ ਉਵੇਂ ਉਸਦੀਆਂ ਅੱਖਾਂ ਅੱਗੇ ਸਮਾਂ ਘੁੰਮ ਰਿਹਾ ਹੁੰਦਾ ਹੈ। ਤਸਵੀਰਾਂ ਬਣ ਉਹ ਸਮਾਂ ਦੁਬਾਰਾ ਉਸਦੀਆਂ ਅੱਖਾਂ ਅੱਗੇ ਘੁੰਮ ਰਿਹਾ ਹੁੰਦਾ ਹੈ। ਅਸਲ ਵਿੱਚ ਜੀਤੀ ਨੂੰ ਜਦ ਤਰਸੇਮ ਤੇ ਨੀਵੀਂ ਜਾਤ ਦੀ ਔਰਤ ਮੰਨੂ ਨਾਲ ਸਬੰਧਾਂ ਦਾ ਪਤਾ ਲੱਗਿਆ ਤਾਂ ਜੀਤੀ ਤੇ ਤਰਸੇਮ ਨੂੰ ਛੱਡਣ ਦਾ ਫੈਸਲਾ ਕਰ ਲਿਆ ਸੀ। ਜੀਤੀ ਨੇ ਤਰਸੇਮ ਨੂੰ ਕਹਿ ਦਿੱਤਾ ਕਿ ਉਹ ਮਨੂ ਨਾਲ ਵਿਆਹ ਕਰਵਾ ਕੇ ਆਪਣੇ ਘਰ ਲੈ ਜਾਵੇ ਤੇ ਮੈਂ ਘਰ ਛੱਡ ਕੇ ਚਲੀ ਜਾਵਾਂਗੀ, ਪਰ ਮਨੂ ਤਰਸੇਮ ਨਾਲ ਵਿਆਹ ਕਰਵਾਉਣ ਲਈ ਰਾਜੀ ਨਾ ਹੋਈ। ਪਰ ਜੀਤੀ ਵੀ ਤਰਸੇਮ ਨਾਲ ਰਹਿਣ ਲਈ ਤਿਆਰ ਨਹੀਂ ਸੀ, ਜਿਸ ਕਰਕੇ ਤਰਸੇਮ ਨੂੰ ਮਨੂ ਵੱਲੋਂ ਕੀਤੀ ਗਈ ਨਾਂਹ ਦਾ ਦੁੱਖ ਹੋਇਆ। ਪਰ ਜਦ ਜੀਤੀ ਨੇ ਵੀ ਤਰਸੇਮ ਨਾਲ ਗੱਲਬਾਤ ਕਰਨੀ ਬੰਦ ਕਰ ਦਿੱਤੀ, ਜਿਸ ਕਰਕੇ ਤਰਸੇਮ ਨੇ ਦਿਨ ਰਾਤ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਪਾਗਲੀ ਦੀ ਤਰ੍ਹਾਂ ਤਰਸੇਮ ਸਵੇਰ ਤੋਂ ਸ਼ਾਮ ਤੱਕ ਆਪਣੇ ਸੀਰੀ ਤੋਂ ਸ਼ਰਾਬਾ ਸ਼ਰਾਬ ਮੰਗਵਾਉਂਦਾ ਤੇ ਪੀਂਦਾ ਰਹਿੰਦਾ ਸੀ। ਜੀਤੀ ਦੇ ਮਨ ਨੂੰ ਵੀ ਤਰਸੇਮ ਦੀ ਹੋਰ ਔਰਤ ਨਾਲ ਸਬੰਧਾਂ ਕਾਰਨ ਬਹੁਤ ਠੇਸ ਪਹੁੰਚੀ ਸੀ, ਜਿਸ ਕਰਕੇ ਉਹ ਤਰਸੇਮ ਨੂੰ ਛੱਡ ਕੇ ਪੇਕੇ ਚਲੀ ਗਈ ਸੀ। ਜੀਤੀ ਚੁੱਪਚਾਪ ਪੁਰਾਣੇ ਸਮੇਂ 'ਚ ਖੋ ਜਾਂਦੀ ਹੈ, ਜਿਵੇਂ ਸਭ ਕੁਝ ਵਾਪਰਿਆ ਦੁਬਾਰਾ ਵਾਪਰ ਰਿਹਾ ਹੋਵੇ। ਜੀਤੀ ਆਪਣੇ ਕਮਰੇ 'ਚੋਂ ਸਮਾਨ ਇੱਕ ਬੈਗ ਵਿੱਚ ਪਾ ਰਹੀ ਹੁੰਦੀ ਹੈ ਕਿ ਤਰਸੇਮ ਕਮਰੇ ਵਿੱਚ ਆਉਂਦਾ ਹੈ। ਨਾ ਚਾਹੁੰਦੇ ਹੋਏ ਵੀ ਤਰਸੇਮ ਜੀਤੀ ਨੂੰ ਪੁੱਛਦਾ ਹੈ, ਕੀ ਕਰ ਰਹੀ ਹੈ? ਜੀਤੀ ਨੇ ਕਿਹਾ, ਤੁਹਾਡਾ ਰਸਤਾ ਸਾਫ਼ ਕਰ ਰਹੀ ਹਾਂ। ਮੈਂ ਕਿਸੇ ਦੋ ਪਿਆਰ ਕਰਨ ਵਾਲਿਆਂ 'ਚ ਰੋੜਾ ਨਹੀਂ ਬਣਨਾ ਚਾਹੁੰਦੀ। ਮੈਨੂੰ ਮੇਰੇ ਪਿੰਡ ਛੱਡ ਆਓ। ਤਰਸੇਮ ਜੀਤੀ ਨੂੰ ਬਾਂਹ ਤੋਂ ਫੜ ਕੇ ਬੈੱਡ 'ਤੇ ਬਿਠਾਉਂਦਾ ਹੋਇਆ, ਜੀਤੀ, ਮੈਂ ਤੇਰੀ ਬਹੁਤ ਕਦਰ ਕਰਦਾ ਹਾਂ। ਤੂੰ ਕਦੇ ਵੀ ਮੇਰੇ ਰਸਤੇ ਦਾ ਰੋੜਾ ਨਹੀਂ ਸੀ, ਪਰ ਮੈਂ ਤੇਰੇ ਨਾਲੋਂ ਰਿਸ਼ਤਾ ਨਹੀਂ ਤੋੜ ਸਕਦਾ। ਗੱਲ ਸਮਝਣ ਦੀ ਕੋਸ਼ਿਸ਼ ਕਰ ਜੀਤੀ। ਜੀਤੀ ਨੇ ਕਿਹਾ, ਪਰ ਮੈਂ ਤੁਹਾਡੇ ਨਾਲ ਨਹੀਂ ਰਹਿ ਸਕਦੀ। ਤਰਸੇਮ ਬੋਲਿਆ, ਪਰ ਇੱਕ ਵਾਰੀ ਮੇਰੀ ਗੱਲ ਤਾਂ ਸੁਣ। ਜੀਤੀ ਨੇ ਕਿਹਾ, ਹੁਣ ਕੀ ਰਹਿ ਗਿਆ? ਬੱਚਿਆਂ ਬਾਰੇ ਗੱਲ ਕਰਨੀ ਹੈ। ਤੁਹਾਡੇ ਬੱਚੇ ਹੈ, ਤੁਸੀਂ ਰੱਖ ਲਓ। ਮੈਂ ਕੋਈ ਵੀ ਬਖੇੜਾ ਖੜ੍ਹਾ ਨਹੀਂ ਕਰਾਂਗੀ। ਬਸ ਤੁਸੀਂ ਤਲਾਕ ਦੇ ਕਾਗਜ਼ ਤਿਆਰ ਕਰਕੇ ਮੈਨੂੰ ਭੇਜ ਦਿਓ, ਮੈਂ ਆਪਣੇ ਸਾਈਨ ਕਰ ਦੇਵਾਂਗੀ। ਤਰਸੇਮ ਨੇ ਕਿਹਾ, ਨਹੀਂ ਜੀਤੀ, ਇਹ ਗੱਲ ਨਹੀਂ। ਮੈਂ ਆਪਣੇ ਵਿਆਹ ਤੋਂ ਮੈਂ ਆਪਣੇ ਵਿਆਹ ਤੋਂ ਪਹਿਲਾਂ ਮੰਨੂ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਫਿਰ ਮੈਂ ਤੈਨੂੰ ਵੀ ਸਭ ਕੁਝ ਦੱਸਣਾ ਚਾਹੁੰਦਾ ਸੀ, ਪਰ। ਜੀਤੀ ਨੇ ਕਿਹਾ, ਪਰ ਕੀ? ਸਮਾਜ ਕੀ ਕਹੇਗਾ, ਇਹੀ ਸੋਚਿਆ ਨਾ? ਤਰਸੇਮ ਨੇ ਕਿਹਾ, ਨਹੀਂ ਯਾਰ, ਮੈਨੂੰ ਮਜਬੂਰ ਕੀਤਾ ਗਿਆ। ਜੀਤੀ ਨੇ ਕਿਹਾ, ਚਲੋ ਛੱਡੋ ਜੋ ਵੀ ਹੋ ਗਿਆ, ਪਰ ਹੁਣ ਮੈਂ ਤੁਹਾਨੂੰ ਆਜ਼ਾਦ ਕਰਨਾ ਚਾਹੁੰਦੀ ਹਾਂ। ਤਰਸੇਮ ਨੇ ਕਿਹਾ, ਨਹੀਂ ਜੀਤੀ, ਤੂੰ ਗੱਲ ਸਮਝਦੀ ਕਿਉਂ ਨਹੀਂ? ਜੀਤੀ ਨੇ ਕਿਹਾ, ਨਹੀਂ ਜੀ, ਤੁਹਾਡੀ ਖੁਸ਼ੀ ਉਸ ਔਰਤ ਨਾਲ ਹੈ, ਉਸ ਦੇ ਬਣ ਕੇ ਰਹੋ, ਮੈਂ ਕੋਈ ਵੀ ਮਜਬੂਰੀ ਦਾ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਤਰਸੇਮ ਬੋਲਿਆ, ਮੈਂ ਤੇਰੇ ਨਾਲ ਵੀ ਬਹੁਤ ਖੁਸ਼ ਹਾਂ, ਪਰ ਮੈਂ ਤੈਨੂੰ ਮਜਬੂਰ ਤਾਂ ਨਹੀਂ ਕਰਨਾ ਚਾਹੁੰਦਾ। ਜੀਤੀ ਨੇ ਕਿਹਾ, ਮੈਨੂੰ ਛੱਡ ਆਓ ਬਸ। ਤਰਸੇਮ ਬੋਲਿਆ, ਜੀਤੀ ਮਾਂ ਨਾਲ ਗੱਲ ਕਰੋ, ਮੈਂ ਛੱਡ ਆਉਂਦਾ, ਪਰ ਕੋਈ ਵੀ ਜਲਦਬਾਜ਼ੀ ਨਾ ਕਰੀਂ, ਮੈਨੂੰ ਡਰ ਲੱਗਦਾ ਹੈ। ਜੀਤੀ ਖੜ੍ਹੀ ਹੋ ਕੇ ਬੈਗ 'ਚ ਸਮਾਨ ਪਾਉਂਦੀ ਹੋਈ, ਮੈਂ ਕਿਉਂ ਗੱਲ ਕਰਾਂਗੀ ਮਾਂ ਨਾਲ, ਤੁਸੀਂ ਖੁਦ ਕਰੋ। ਤਰਸੇਮ ਜੀਤੀ ਦੇ ਦੋਨੋਂ ਹੱਥ ਫੜ, ਜੀਤੀ ਨਾ ਜਾ, ਤੈਨੂੰ ਫਿਰ ਇੱਥੇ ਹੀ ਆਉਣਾ ਪੈਣਾ ਹੈ। ਜੀਤੀ ਤਰਸੇਮ ਤੋਂ ਹੱਥ ਛੁਡਾ ਕੇ ਕੁਝ ਬਚਿਆ ਸਮਾਨ ਬੈਗ ਵਿੱਚ ਪਾ ਲੈਂਦੀ ਹੈ ਤੇ ਠੰਡਾ ਹੋਕਾ ਲੈਂਦੀ ਹੈ। ਫਿਰ ਲੰਬਾ ਸਾਹ ਲੈਣ ਤੋਂ ਬਾਅਦ, ਮੈਂ ਇੱਥੇ ਵਾਪਸ ਕਿਉਂ ਆਵਾਂਗੀ? ਇੱਕ ਕੁੜੀ ਦਾ ਵਿਆਹ ਹੁੰਦਾ ਹੈ ਸਿਰਫ ਇੱਕ ਮੁੰਡੇ ਨਾਲ, ਪਰ ਉਸ ਮੁੰਡੇ ਕਰਕੇ ਉਸਦੇ ਕਿੰਨੇ ਨਵੇਂ ਰਿਸ਼ਤੇ ਬਣਦੇ ਹਨ। ਇੱਕ ਕੁੜੀ ਤੇ ਮੁੰਡਾ ਦੋ ਕੁੜੀਆਂ ਇੱਕ ਕੁੜੀ ਤੇ ਮੁੰਡਾ ਦੋ ਕੜੀਆਂ ਹੁੰਦੀਆਂ ਹਨ, ਜਿਸ ਨਾਲ ਹੋਰ ਰਿਸ਼ਤੇ ਕੜੀਆਂ ਜੁੜੀਆਂ ਰਹਿੰਦੀਆਂ ਹਨ। ਜੇਕਰ ਇਹ ਕੜੀਆਂ ਹੀ ਨਹੀਂ ਜੁੜੀਆਂ ਤਾਂ ਬਾਕੀ ਰਿਸ਼ਤਿਆਂ ਦਾ ਕੋਈ ਮਤਲਬ ਨਹੀਂ। ਜਦੋਂ ਤੁਸੀਂ ਮੈਨੂੰ ਅੱਜ ਤੱਕ ਉਹ ਜਗ੍ਹਾ ਹੀ ਨਹੀਂ ਦੇ ਪਾਏ ਜਿਸ ਦੀ ਮੈਂ ਹੱਕਦਾਰ ਹਾਂ, ਤਾਂ ਬਾਕੀ ਦੀ ਕੀ ਜ਼ਰੂਰਤ? ਮੈਂ ਕੋਈ ਬਹਿਸ ਨਹੀਂ ਕਰਨਾ ਚਾਹੁੰਦੀ, ਬਸ ਜਿਸ ਰਿਸ਼ਤੇ ਦਾ ਕੋਈ ਵਜੂਦ ਨਹੀਂ, ਉਹ ਰਿਸ਼ਤਾ ਟੁੱਟਣਾ ਹੀ ਠੀਕ ਹੈ। ਤਰਸੇਮ ਚੁੱਪਚਾਪ ਸਾਰੀ ਗੱਲ ਸੁਣ ਰਿਹਾ ਹੁੰਦਾ ਤੇ ਜੀਤੀ ਬਹੁਤ ਹੀ ਭਰੇ ਮਨ ਨਾਲ ਬੋਲ ਰਹੀ ਹੁੰਦੀ। ਤਰਸੇਮ ਜੀਤੀ ਦੇ ਮਨ 'ਤੇ ਲੱਗੀ ਠੇਸ ਨੂੰ ਚੰਗੀ ਤਰ੍ਹਾਂ ਸਮਝ ਰਿਹਾ ਸੀ। ਥੋੜ੍ਹੀ ਦੇਰ ਚੁੱਪ ਰਹਿਣ ਤੋਂ ਬਾਅਦ ਤਰਸੇਮ ਜੀਤੀ ਨੂੰ, ਚਲੀ ਜਾ, ਪਰ ਅਜੇ ਕਿਸੇ ਅਜੇ ਕਿਸੇ ਕੋਲ ਗੱਲ ਨਾ ਕਰੀਂ, ਕੁਝ ਦਿਨ ਸੋਚ ਲੈ, ਕਿਉਂਕਿ ਇਹ ਆਪਣੇ ਦੋਹਾਂ ਦਾ ਰਿਸ਼ਤਾ ਸਿਰਫ ਆਪਣੇ ਦੋਹਾਂ ਦਾ ਨਹੀਂ, ਦੋ ਪਰਿਵਾਰਾਂ ਦਾ ਹੈ। ਨਾਲ ਹੀ ਬੱਚੇ ਸਿਰਫ ਮੇਰੇ ਨਹੀਂ, ਤੇਰੇ ਵੀ ਹਨ, ਆਪਣੇ ਦੋਹਾਂ ਬੱਚੇ ਹਨ, ਆਪਣੇ ਦੋਨਾਂ ਦੇ ਬੱਚੇ ਹਨ। ਮੈਂ ਤੈਨੂੰ ਰੋਕਦਾ ਨਹੀਂ, ਪਰ ਥੋੜ੍ਹਾ ਸਮਾਂ ਲੈ ਕੇ ਸੋਚ ਸਮਝ ਕੇ ਫੈਸਲਾ ਕਰੀਂ। ਤੂੰ ਜੋ ਵੀ ਫੈਸਲਾ ਕਰੇਂਗੀ, ਮੈਨੂੰ ਤੇਰਾ ਫੈਸਲਾ ਮਨਜ਼ੂਰ ਹੋਵੇਗਾ। ਬਸ ਮੈਂ ਇੱਕ ਵਾਰ ਫਿਰ ਕਹਿੰਦਾ ਹਾਂ ਕਿ ਮੈਂ ਮਜਬੂਰ ਸੀ, ਤੈਨੂੰ ਕੁਛ ਵੀ ਨਹੀਂ ਦੱਸ ਸਕਿਆ, ਪਰ ਮੈਂ ਇੱਕ ਪਤੀ ਵਾਲਾ ਹਰ ਇੱਕ ਫਰਜ਼ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਤਰਸੇਮ ਫਿਰ ਕਹਿੰਦਾ ਹੈ, ਚੱਲ ਤੂੰ ਤਿਆਰ ਤਾਂ ਹੈ ਤਾਂ ਮੈਂ ਤੈਨੂੰ ਛੱਡ ਆਉਂਦਾ ਹਾਂ, ਨਾਲੇ ਮਾਂ ਨਾਲ ਵੀ ਗੱਲ ਕਰ ਲਵਾਂਗਾ। ਇੰਨਾ ਕਹਿ ਕੇ ਤਰਸੇਮ ਕਮਰੇ ਵਿੱਚੋਂ ਚਲਾ ਜਾਂਦਾ ਹੈ ਤੇ ਇੱਕ ਘੰਟੇ ਬਾਅਦ ਵਾਪਸ ਆਉਂਦਾ ਹੈ। ਵਾਪਸ ਆ ਕੇ ਤਰਸੇਮ ਜੀਤੀ ਤੇ ਆਪਣੀ ਮਾਂ ਨੂੰ ਆਵਾਜ਼ਾਂ ਦੇਣ ਲੱਗ ਜਾਂਦਾ ਹੈ। ਜਦ ਦੋਨੋਂ ਕਮਰੇ 'ਚੋਂ ਬਾਹਰ ਆਉਂਦੀਆਂ ਹਨ ਤਾਂ ਦੇਖਦੀਆਂ ਹਨ ਕਿ ਤਰਸੇਮ ਨੇ ਬਹੁਤ ਸ਼ਰਾਬ ਪੀ ਰੱਖੀ ਹੈ। ਤਰਸੇਮ ਆਪਣੀ ਮਾਂ ਨੂੰ ਕਹਿੰਦਾ ਹੈ, ਮਾਂ ਮੈਂ ਇਸ ਨੂੰ ਇਸਦੇ ਪੇਕੇ ਛੱਡ ਕੇ ਆਉਣ ਲੱਗਾ ਹਾਂ, ਕਿਉਂਕਿ ਇਸ ਨੂੰ ਮੰਨੂ ਬਾਰੇ ਪਤਾ ਲੱਗ ਗਿਆ ਹੈ, ਹੁਣ ਇਹ ਮੇਰੇ ਨਾਲ ਰਹਿਣ ਲਈ ਤਿਆਰ ਨਹੀਂ ਹੈ। ਸੋ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਅਸੀਂ ਕੱਲ੍ਹ ਵਾਲੀ ਵੀਡੀਓ ਵਿੱਚ ਸੁਣਾਂਗੇ। ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗਾ ਕਮੈਂਟ।